ਗੁਰਬਾਣੀ ਸੰਵਾਦ YouTube channel ਦੇਖ ਰਹੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਦਰਸ਼ਕ ਸਾਡੇ ਇਸ ਗੱਲ ਤੋਂ ਭਲੀ ਪ੍ਰਕਾਰ ਜਾਣੂ ਆ ਕਿ ਅਸੀਂ ਇਸ ਚੈਨਲ ਰਾਹੀਂ ਗੁਰਬਾਣੀ ਨਾਲ ਸੰਬੰਧਿਤ ਜੇ ਵੱਖੋ ਵੱਖਰੇ ਵਿਸ਼ੇ ਆ, ਜਿਨ੍ਹਾਂ ਵਿੱਚ ਸਾਡੀ ਜੀਵਨ ਜੁਗਤ ਦਾ ਜ਼ਿਕਰ ਆ, ਅਸੀਂ ਸਮੇਂ-ਸਮੇਂ ਗੁਰਬਾਣੀ ਦੇ ਅਜਿਹੇ ਸ਼ਬਦਾਂ ਨੂੰ ਲੈ ਕੇ ਅਸੀਂ ਇਸ ਸੰਬੰਧੀ ਚਰਚਾ ਕਰਦੇ ਰਹਿੰਦੇ ਹਾਂ। ਇਹਦੇ ਨਾਲ ਨਾਲ ਅਸੀਂ ਵੱਖੋ ਵੱਖਰੇ ਜਿਹੜੇ ਸਾਡੇ ਮਹਿਮਾਨ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇਸ ਪ੍ਰੋਗਰਾਮ ਰਾਹੀਂ ਅਸੀਂ ਉਹਨਾਂ ਤੋਂ ਉਹਨਾਂ ਦੇ ਨਿੱਜੀ ਜੀਵਨ ਬਾਰੇ, ਉਹਨਾਂ ਦੇ ਇਸ ਸਫ਼ਰ ਬਾਰੇ ਕਿ ਉਹਨਾਂ ਨੇ ਇਹ ਸਫ਼ਰ ਕਿਵੇਂ ਸ਼ੁਰੂ ਕੀਤਾ, ਸ਼ੁਰੂਆਤ ਕਰਨ ਦਾ ਮਕਸਦ, ਮਨੋਰਥ, ਇਹਦੇ ਨਾਲ ਨਾਲ ਉਹਨਾਂ ਦੇ ਰਸਤੇ ਵਿੱਚ ਜੇਕਰ ਕੋਈ ਚੁਣੌਤੀਆਂ ਆਈਆਂ, ਉਹਨਾਂ ਚੁਣੌਤੀਆਂ ਦਾ ਉਹਨਾਂ ਕਿਵੇਂ ਸਾਹਮਣਾ ਕੀਤਾ, ਇਹਨਾਂ ਨੂੰ ਇਸ ਰਸਤੇ ਤੁਰਦਿਆਂ ਕਿਹੋ ਜਿਹਾ ਲਾਭ ਮਿਲਿਆ, ਇਹ ਕੋਈ ਜਿਹੜੀ ਅਸੀਂ ਉਹਨਾਂ ਦੀ ਜ਼ੁਬਾਨੀ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਣ ਦਾ ਯਤਨ ਕਰਦੇ ਹਾਂ। ਪ੍ਰੋਗਰਾਮ ਦਾ ਜਿਹੜਾ ਮੁੱਖ ਮਕਸਦ ਜਿਹੜਾ, ਉਹ ਕੇਵਲ ਸਧਾਰਨ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਪਹੁੰਚਾਉਣਾ ਨਹੀਂ, ਬਲਕਿ ਇਸ ਜਾਣਕਾਰੀ ਦੇ ਨਾਲ ਨਾਲ ਗੁਰਬਾਣੀ ਦੀ ਜੋ ਅਸਲ ਮਹੱਤਤਾ, ਗੁਰਬਾਣੀ ਨੂੰ ਪੜ੍ਹਨ ਦਾ, ਸੁਣਨ ਦਾ, ਵਿਚਾਰਨ ਦਾ, ਜਾਂ ਇੰਝ ਆਖੀਏ ਗੁਰਬਾਣੀ ਨਾਲ ਜੁੜਨ ਦਾ ਅਸਲ ਜੋ ਮਕਸਦ ਆ, ਅਸੀਂ ਉਸ ਮਕਸਦ ਨੂੰ ਹਾਈਲਾਈਟ ਕਰ ਆਮ ਜਿਹੜੇ ਸਾਡੇ ਦਰਸ਼ਕ ਆ, ਅਸੀਂ ਉਹਨਾਂ ਤੱਕ ਪਹੁੰਚਾਉਣ ਦਾ ਉਪਰਾਲਾ ਕਰਦੇ ਹਾਂ, ਤਾਂ ਕਿ ਅਸੀਂ ਸਾਰੇ ਰਲ ਮਿਲ ਜਿਹੜਾ ਉਹ ਗੁਰਬਾਣੀ ਦੇ ਵਿੱਚ ਦੱਸੀ ਹੋਈ ਜੀਵਨ ਜੁਗਤ ਨੂੰ ਸਮਝੀਏ, ਸਮਝ ਕੇ ਫਿਰ ਉਸ ਤੋਂ ਅਗਲੇਰਾ ਜਿਹੜਾ ਕਦਮ ਆ ਅਮਲੀ ਰੂਪ ਦਾ, ਅਸੀਂ ਉਸ ਨੂੰ ਅਪਣਾ ਕੇ ਅਸੀਂ ਦੂਜਿਆਂ ਤੱਕ ਵੀ ਗੁਰਬਾਣੀ ਦਾ ਇਹ ਜਿਹੜਾ ਸੰਦੇਸ਼ ਆ, ਇਸ ਸੰਦੇਸ਼ ਨੂੰ ਅਸੀਂ ਅਪਣਾ ਸਕੀਏ। ਇਸ ਲਈ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਸਮੇਂ-ਸਮੇਂ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਉਹ ਜ਼ਰੂਰ ਜਿਹੜੀ ਆ ਉਹ ਆਪਣਾ ਯੋਗਦਾਨ ਪਾਉਣ। ਤੁਹਾਡਾ ਜਿਹੜਾ ਯੋਗਦਾਨ ਆ, ਉਹਦਾ ਤੁਹਾਡਾ ਇਸ ਪ੍ਰੋਗਰਾਮ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਕਮੈਂਟਸ ਜਿਹੜੇ ਇਹਨਾਂ ਰਾਹੀਂ ਤੁਹਾਡੀ ਜੋ ਸੋਚ ਆ, ਤੁਸੀਂ ਸਮਝਦੇ ਹੋ, ਮਹਿਸੂਸ ਕਰਦੇ ਹੋ, ਜਾਂ ਇਸ ਪ੍ਰੋਗਰਾਮ ਨੂੰ ਅਸੀਂ ਹੋਰ ਕਿਵੇਂ ਬਿਹਤਰ ਬਣਾ ਸਕਦੇ ਹਾਂ, ਗੁਰਬਾਣੀ ਦੀ ਜੀਵਨ ਜੁਗਤ ਨੂੰ ਕਿਹੜੇ ਪੱਖੋਂ ਹੋਰ ਬੜੀ ਸਪਸ਼ਟਤਾ ਨਾਲ ਅਸੀਂ ਆਮ ਦਰਸ਼ਕਾਂ ਤੱਕ ਪਹੁੰਚਾ ਸਕਦੇ ਹਾਂ, ਜਾਂ ਈਵਨ ਸਾਨੂੰ ਜਿੱਥੇ ਸਾਡੀ ਕੋਈ ਉਕਾਈ ਆ, ਉਹ ਵੀ ਤੁਸੀਂ ਆਪਣੇ ਕਮੈਂਟਸ ਰਾਹੀਂ ਜਿਹੜੇ ਆ ਉਹ ਸਾਡੇ ਤੱਕ ਪਹੁੰਚਾ ਕੇ ਸਾਡੀ ਮਦਦ ਕਰ ਸਕਦੇ ਹੋ। ਇਹ ਪ੍ਰੋਗਰਾਮ ਭਾਵੇਂ ਅਸੀਂ ਚਲਾ ਰਹੇ ਹਾਂ, ਪਰ ਹੈ ਇਹ ਸਮੁੱਚੇ ਜਿਹੜੇ ਇਸ ਰਾਹ ਦੇ ਪੰਧੀ ਆ ਉਹਨਾਂ ਨਾਲ ਸੰਬੰਧਿਤ ਆ। ਇਹਦੀ ਤੁਹਾਡਾ ਜਿਹੜਾ ਇਹੀ ਵੱਡਾ ਯੋਗਦਾਨ ਹੋਊਗਾ। ਔਰ ਤੁਸੀਂ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਚੈਨਲ, ਤਾਂ ਜ਼ਰੂਰ ਕਰੋ, ਤਾਂ ਕਿ ਸਾਡੀ ਜਿਹੜੀਆਂ ਹੋਰ ਵੀਡੀਓ ਬਣੀਆਂ ਹੋਈਆਂ ਉਹ ਵੀ ਤੁਹਾਡੇ ਤੱਕ ਪਹੁੰਚ ਸਕਣ। ਇਹਦੇ ਨਾਲ ਸਾਨੂੰ ਵੀ ਉਤਸ਼ਾਹ ਮਿਲਦਾ, ਪ੍ਰੇਰਨਾ ਮਿਲਦੀ ਆ। ਅਤੇ ਤੁਹਾਡੇ ਖਾਸ ਤੌਰ ਜਿਹੜੇ ਕਮੈਂਟਸ ਆ, ਉਹ ਜਿਸ ਤਰ੍ਹਾਂ ਵੀ ਤੁਸੀਂ ਜੋ ਮਹਿਸੂਸ ਕਰਦੇ ਹੋ, ਭਾਵੇਂ ਪੋਜ਼ੀਟਿਵ ਆ, ਨੈਗੇਟਿਵ ਆ, ਉਹ ਸਾਡੇ ਹੱਕ ਵਿੱਚ ਜਾਂਦੇ ਆ ਜਾਂ ਵਿਰੋਧ ਵਿੱਚ ਜਾਂਦੇ ਆ, ਇਹ ਗੱਲਾਂ ਮਾਇਨਾ ਨਹੀਂ ਰੱਖਦੀਆਂ।
ਘੱਟੋ ਘੱਟ ਸਾਨੂੰ ਅੰਦਾਜ਼ਾ ਹੋ ਜਾਂਦਾ ਤੁਹਾਡੇ ਜਿਹੜੇ ਕਮੈਂਟਸ ਆ ਉਹਨਾਂ ਤੋਂ ਕਿ ਸਾਡੇ ਦਰਸ਼ਕ ਆ ਉਹ ਕੀ ਸੋਚਦੇ ਆ, ਉਹਨਾਂ ਦੇ ਦਿਮਾਗ ਜ਼ਿਹਨ ਵਿੱਚ ਸਾਡੇ ਇਸ ਪ੍ਰੋਗਰਾਮ ਨੂੰ ਦੇਖ ਕੇ ਕੀ ਆਉਂਦਾ ਅਤੇ ਸਾਨੂੰ ਕੀ ਹੋਰ ਇਹਨੂੰ ਬਿਹਤਰ ਬਣਾਉਣ ਲਈ ਕਰਨ ਦੀ ਲੋੜ ਆ। ਉਸ ਲਈ ਤੁਹਾਡੇ ਜਿਹੜੀ ਇਹ ਹਾਜ਼ਰੀ ਇਸ ਰੂਪ ਵਿੱਚ ਜਿਹੜਾ ਸਹਿਯੋਗ ਆ ਉਹ ਬੜਾ ਜ਼ਰੂਰੀ ਆ। ਇਸ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਜ਼ਰੂਰ ਤੁਸੀਂ ਜਿਹੜਾ ਜਿਸ ਤਰ੍ਹਾਂ ਨਾਲ ਵੀ ਤੁਸੀਂ ਯੋਗਦਾਨ ਪਾ ਸਕਦੇ ਹੋ ਉਹ ਜ਼ਰੂਰ ਇਸ ਪੱਖੋਂ ਪਾਉਣ ਦੀ ਜਿਹੜੀ ਆ ਉਹ ਖੇਚਲ ਕਰਿਆ ਕਰੋ। ਅੱਜ ਅਸੀਂ ਜਿਹੜਾ ਇਸ ਪ੍ਰੋਗਰਾਮ ਵਿੱਚ ਬੀਬੀ ਸਤਵੰਤ ਕੌਰ ਹੋਰਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਆਮ ਤੌਰ 'ਤੇ ਅਸੀਂ ਦੇਖਦੇ ਹਾਂ ਕਿ ਜਦੋਂ ਕੋਈ ਇਸ ਸਫ਼ਰ ਦੀ ਸ਼ੁਰੂਆਤ ਕਰਦਾ ਤਾਂ ਉਹ ਬਚਪਨ ਤੋਂ ਆਪਣੇ ਮਾਪਿਆਂ ਨੂੰ ਦੇਖ ਕੇ ਜਾਂ ਉਹਨਾਂ ਦੇ ਕਹਿਣ 'ਤੇ ਇਸ ਸਫ਼ਰ ਦੀ ਸ਼ੁਰੂਆਤ ਕਰਦਾ। ਔਰ ਕੁਝ ਐਸੇ ਸੱਜਣ ਹੁੰਦੇ ਆ ਕਿ ਜਿਹੜੇ ਜ਼ਿੰਦਗੀ ਭਰ ਇਹ ਉਹ ਸ਼ੁਰੂਆਤੀ ਦੌਰ ਵਿੱਚ ਉੱਥੇ ਹੀ ਪਰਿਕਰਮਾ ਕਰਦੇ ਰਹਿੰਦੇ ਆ। ਗੁਰਬਾਣੀ ਨੂੰ ਪੜ੍ਹਨਾ, ਵਿਚਾਰਨਾ, ਪੜ੍ਹ ਵਿਚਾਰ ਕੇ ਫਿਰ ਉਸ ਉੱਤੇ ਅਮਲ ਕਰਨਾ, ਉਹਨੂੰ ਆਪਣੇ ਅਮਲੀ ਜੀਵਨ ਵਿੱਚ ਲਿਆਉਣਾ, ਪ੍ਰੈਕਟੀਕਲੀ ਅਪਣਾਉਣਾ, ਕਈ ਵਾਰ ਅਸੀਂ ਇਹਨਾਂ ਗੱਲਾਂ ਵੱਲ ਬਹੁਤਾ ਧਿਆਨ ਨਹੀਂ ਦਿੰਦੇ। ਤੋ ਕਈ ਵਾਰ ਜਿਸ ਸ਼ਖਸੀਅਤ ਨਾਲ ਅਸੀਂ ਅੱਜ ਗੱਲਬਾਤ ਕਰ ਰਹੇ ਹਾਂ, ਇਹਨਾਂ ਦਾ ਸਫ਼ਰ ਵੀ ਮੈਂ ਇਸ ਤਰ੍ਹਾਂ ਹੀ ਸ਼ੁਰੂ ਹੋਇਆ ਜਿਵੇਂ ਆਮ ਵਿਅਕਤੀ ਦਾ ਹੁੰਦਾ, ਪਰ ਫਿਰ ਸਹਿਜੇ ਸਹਿਜੇ ਜੀਵਨ ਵਿੱਚ ਕਈ ਘਟਨਾਵਾਂ ਵਾਪਰਦੀਆਂ ਜਿਨ੍ਹਾਂ ਵਿੱਚ ਘਟਨਾਵਾਂ ਤੁਹਾਨੂੰ ਝੰਜੋੜ ਕੇ ਰੱਖਦੀਆਂ, ਸੋਚਣ ਲਈ ਮਜਬੂਰ ਕਰਦੀਆਂ। ਔਰ ਕਈ ਵਾਰ ਜੇਕਰ ਗੁਰਬਾਣੀ ਨਾਲ ਅਸੀਂ ਨਾ ਜੁੜੇ ਹੋਏ, ਸਾਡਾ ਅਟੁੱਟ ਵਿਸ਼ਵਾਸ ਨਾ ਹੋਵੇ, ਉਹ ਪ੍ਰਤੀਤੀ ਨਾ ਹੋਵੇ, ਤਾਂ ਅਸੀਂ ਡਾਵਾਂ ਡੋਲ ਵੀ ਹੋ ਜਾਂਦੇ ਹਾਂ। ਪਰ ਇਹਨਾਂ ਨੂੰ ਵੀ ਅਸੀਂ ਦੇਖਦੇ ਹਾਂ ਕਿ ਜਿਵੇਂ ਕਈਆਂ ਦੇ ਜੀਵਨ ਵਿੱਚ ਅਜਿਹੀ ਪ੍ਰਸਥਿਤੀ ਵਿੱਚ ਉਹਨਾਂ ਨੂੰ ਹੋਰ ਪਰਪੱਕਤਾ ਮਿਲੀ, ਗੁਰਬਾਣੀ ਨੂੰ ਪੜ੍ਹਨ ਸੁਝਣ ਦਾ ਹੋਰ ਸਮਝਣ ਦਾ ਉਹਨਾਂ ਅੰਦਰ ਉਤਸ਼ਾਹ ਪੈਦਾ ਹੋਇਆ ਔਰ ਇਸ ਉਤਸ਼ਾਹ ਨਾਲ ਉਹਨਾਂ ਅੰਦਰ ਹੋਰ ਜਿਹੜੀ ਗੁਰਬਾਣੀ ਸਮਝਣ ਦੀ ਜਿਹੜੀ ਚਾਟ ਆ, ਲਗਨ ਆ, ਚੇਟਕ ਆ, ਉਹ ਲੱਗੀ ਅਤੇ ਉਹਨਾਂ ਨੇ ਗੁਰਬਾਣੀ ਨੂੰ ਸਮਝਣ ਵਾਲੇ ਪਾਸੇ ਵਿਸ਼ੇਸ਼ ਤੌਰ 'ਤੇ ਧਿਆਨ ਦੇ ਕੇ ਇਹ ਮਹਿਸੂਸ ਕੀਤਾ ਕਿ ਗੁਰਬਾਣੀ ਜਿਹੜੀ ਆ ਉਹ ਸਾਡੇ ਜੀਵਨ ਲਈ ਆ, ਸਾਨੂੰ ਇੱਕ ਸੁਚੱਜੀ ਜੀਵਨ ਜੁਗਤ ਦਰਸਾਉਂਦੀ ਆ। ਅਸੀਂ ਗੁਰਬਾਣੀ ਵਿੱਚੋਂ ਇਸ ਜੀਵਨ ਜੁਗਤ ਨੂੰ ਲੱਭਣਾ, ਅਪਣਾਉਣਾ ਅਤੇ ਆਪਣੀ ਜ਼ਿੰਦਗੀ ਦਾ ਇਹ ਸੁਹਾਵਣਾ ਸਫ਼ਰ ਜਿਹੜਾ ਇੰਜ ਬਤੀਤ ਕਰਨਾ। ਤੋ ਅਸੀਂ ਇਹਨਾਂ ਦੀ ਜ਼ੁਬਾਨੀ ਜਿਹੜਾ ਇਹ ਕੋਈ ਜਿਹੜਾ ਕਿਵੇਂ ਇਹਨਾਂ ਨੇ ਇਹ ਸਫ਼ਰ ਸ਼ੁਰੂ ਕੀਤਾ, ਫਿਰ ਜੋ ਚੁਣੌਤੀਆਂ ਆਈਆਂ, ਫਿਰ ਕਿਵੇਂ ਇਹਨਾਂ ਨੇ ਬਾਣੀ ਨੂੰ ਜ਼ਿੰਦਗੀ ਦੇ ਕਿਸ ਮੋੜ, ਕਿਸ ਪੜਾਅ 'ਤੇ ਬੜੇ ਗੰਭੀਰਤਾ ਨਾਲ ਬਾਣੀ ਨੂੰ ਪੜ੍ਹਨ ਵਿਚਾਰਨ ਵਾਲਾ ਜਿਹੜਾ ਕਦਮ ਪੁੱਟਿਆ, ਅਸੀਂ ਇਹਨਾਂ ਦੀ ਜ਼ੁਬਾਨੀ ਜਿਹੜਾ ਉਹ ਜਿਹੜਾ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਬੀਬੀ ਸਤਵੰਤ ਕੌਰ ਜੀ, ਤੁਹਾਡਾ ਸਭ ਤੋਂ ਪਹਿਲਾਂ ਤਾਂ ਇਹ ਸਵਾਗਤ ਜਿਹੜਾ ਚੈਨਲ ਹੈ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। Thank you ਤੁਹਾਡਾ ਕਿ ਤੁਸੀਂ ਮੈਨੂੰ ਇਨਵਾਈਟ ਕੀਤਾ।
ਨਹੀਂ
Thank you.
ਹਾਂਜੀ, ਤੁਸੀਂ ਇਹ ਦੱਸਿਓ ਕਿ ਤੁਸੀਂ ਸ਼ੁਰੂਆਤ ਜਿਹੜੀ ਆ ਗੁਰਬਾਣੀ ਪੜ੍ਹਨ ਦੀ, ਗੁਰਦੁਆਰਾ ਸਾਹਿਬ ਜਾਣ ਦੀ ਜਾਂ ਧਰਮ ਕਰਮ ਕਰਨ ਦੀ, ਜਾਂ ਇਹ ਜਾ ਕੇ ਕਿ ਧਾਰਮਿਕ ਜਿਹੜੀ ਦੁਨੀਆ ਇਹਦੇ ਵਿੱਚ ਪ੍ਰਵੇਸ਼ ਕਰਨ ਦੀ ਤੁਹਾਡੀ ਜਿਹੜੀ ਸ਼ੁਰੂਆਤ ਆ ਉਹ ਕਿਵੇਂ ਹੋਈ?
ਇਹ ਸ਼ੁਰੂਆਤ ਮੇਰੀ ਘਰ ਤੋਂ ਹੀ ਹੋਈ, ਕਿਉਂਕਿ ਮੇਰੇ ਡੈਡੀ ਹਮੇਸ਼ਾ ਘਰੇ ਪਾਠ ਕਰਦੇ ਹੁੰਦੇ ਸੀ ਅਤੇ ਅਸੀਂ ਯੂਪੀ 'ਚ ਰਹਿੰਦੇ ਸੀ, ਤਾਂ ਗੁਰਦੁਆਰਾ ਸਾਹਿਬ ਸਾਡੇ ਤੋਂ ਬਹੁਤ ਦੂਰ ਹੁੰਦਾ ਸੀ ਜਿੱਥੇ ਅਸੀਂ ਰਹਿੰਦੇ ਸੀ ਫਾਰਮ ਵਿੱਚ।
ਜੀ। ਹਾਂ ਹਾਂ
ਫਿਰ ਅਸੀਂ ਆਪਣੇ ਹੀ ਘਰ ਵਿੱਚ ਚੁਬਾਰੇ ਵਿੱਚ ਮੇਰੇ ਡੈਡੀ ਨੇ ਮਹਾਰਾਜ ਪ੍ਰਕਾਸ਼ ਕੀਤਾ ਸੀ।
ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਘਰੇ ਕੀਤਾ ਹੋਇਆ ਸੀਗਾ ਜੀ।
ਹਾਂਜੀ ਹਾਂਜੀ ਹਾਂਜੀ। ਸੋ ਅਸੀਂ ਦੇਖਦੇ ਸੀ ਕਿ ਸਾਡੇ ਡੈਡੀ ਸਵੇਰੇ ਸ਼ਾਮ ਪਾਠ ਕਰਦੇ ਆ, ਹੁਕਮਨਾਮਾ ਲੈਂਦੇ ਆ, ਸਵੇਰੇ ਪ੍ਰਕਾਸ਼ ਕਰਦੇ ਆ, ਸ਼ਾਮ ਨੂੰ ਸੁਖਾਸਨ ਕਰਦੇ ਆ। ਫਿਰ ਅਸੀਂ, ਕਿਉਂਕਿ ਅਸੀਂ ਯੂਪੀ 'ਚ ਰਹਿੰਦੇ ਸੀ, ਇਸ ਕਰਕੇ ਸਾਡਾ ਮੀਡੀਅਮ ਤਾਂ ਹਿੰਦੀ ਸੀ। ਅਸੀਂ ਹਿੰਦੀ ਪੜ੍ਹਦੇ ਹੁੰਦੇ ਸੀ, ਬਾਹਰ ਅਸੀਂ ਹਿੰਦੀ ਬੋਲਣੀ, ਘਰ 'ਚ ਸਿਰਫ ਪੰਜਾਬੀ ਬੋਲਦੇ ਸੀ।
ਹਾਂ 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 ਹਾਂ
ਫਿਰ ਸਾਡੇ ਦਾਦਾ ਜੀ ਨੇ ਸਾਨੂੰ ਹੌਲੀ ਹੌਲੀ ਪੰਜਾਬੀ ਪੜ੍ਹਨੀ ਸਿਖਾ ਦਿੱਤੀ।
ਮਤਲਬ ਘਰੇ ਤੁਸੀਂ ਜਿਹੜੇ ਪੰਜਾਬੀ ਆ ਉਹ ਤੁਸੀਂ ਘਰੇ ਪੜ੍ਹੀ ਆ।
ਹਾਂਜੀ, ਘਰੇ ਹੀ ਪੜ੍ਹੀ ਹੈ ਨਾ।
ਤੁਸੀਂ ਇਹ ਦੱਸਿਓ ਕਿ ਤੁਹਾਨੂੰ ਜਦੋਂ ਤੁਹਾਡੇ ਪਿਤਾ ਜੀ ਸਵੇਰੇ ਪ੍ਰਕਾਸ਼ ਕਰਦੇ ਸੀ, ਫਿਰ ਕੋਈ ਨਿਤਨੇਮ ਕਰਦੇ ਹੋਣੇ ਜਾਂ ਸ਼ਾਮ ਨੂੰ ਸੋਦਰ ਦਾ ਪਾਠ ਕਰਦੇ ਸੀਗੇ, ਤੁਹਾਨੂੰ ਵੀ ਫਿਰ ਕਹਿੰਦੇ ਸੀ ਤੁਸੀਂ ਵੀ ਆਓ ਬੈਠੋ ਸੁਣੋ, ਕਿ ਜਾਂ ਤੁਹਾਨੂੰ ਦੇਖ ਕੇ ਆਪਣੇ ਆਪ ਹੀ ਜਿਹੜਾ ਮਨ 'ਚ ਚਾਅ ਜਿਹਾ ਆਉਂਦਾ ਸੀ ਵੀ ਅਸੀਂ ਵੀ ਜਾਈਏ ਬੈਠੀਏ ਸੁਣੀਏ?
ਹਾਂਜੀ। ਸ਼ੁਰੂ ਸ਼ੁਰੂ 'ਚ ਤਾਂ ਬਹੁਤ ਚਾਅ ਸੀਗਾ, ਜਿਵੇਂ ਅਸੀਂ ਡੈਡੀ ਸਵੇਰੇ ਉੱਠ ਜਾਂਦੇ ਸੀ ਤਾਂ ਅਸੀਂ ਵੀ, ਮੈਂ ਵੀ ਸਵੇਰੇ ਤੜਕੇ ਹੀ ਉੱਠ ਜਾਂਦੀ ਹੁੰਦੀ ਸੀਗੀ।
ਹਾਂ ਹਾਂ
ਤਾਂ ਮੈਨੂੰ ਪਤਾ ਨਹੀਂ ਕੁਦਰਤੀ ਪਰਮਾਤਮਾ ਵੱਲੋਂ ਕੀ ਥੋੜ੍ਹਾ ਜਿਹਾ ਸੀਗਾ, ਮੇਰੀ ਮੰਮੀ ਕਦੇ ਨਹੀਂ ਸੀ ਕਹਿੰਦੀ ਕਿ ਤੂੰ ਸਵੇਰੇ ਜਲਦੀ ਉੱਠ, ਮੈਂ ਆਪੇ ਹੀ ਤੜਕੇ ਉੱਠ ਜਾਂਦੀ ਸੀ।
ਹਾਂ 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 ਹਾਂ
ਅਤੇ ਉਸ ਜ਼ਮਾਨੇ 'ਚ ਅਸੀਂ ਤਾਂ ਜਾਣੀ ਮਿਡਲ ਕਲਾਸ ਸੀਗੇ ਹੈ ਨਾ ਲੋਕ।
ਹੂੰ ਹੂੰ
ਤਾਂ ਸਵੇਰੇ ਮੈਂ ਆਪਣੇ ਡੈਡੀ ਨੂੰ ਚੁੱਲ੍ਹੇ 'ਚ ਅੱਗ ਬਾਲ ਕੇ ਅਤੇ ਪਾਣੀ ਦਾ ਪਤੀਲਾ ਰੱਖ ਦੇਣਾ ਨਹਾਉਣ ਵਾਸਤੇ, ਅਤੇ ਡੈਡੀ ਨੂੰ ਮਧਾਣੀ ਪਾ ਦੇਣੀ, ਤਾਂ ਡੈਡੀ ਨੇ ਮਧਾਣੀ ਦੁੱਧ ਰਿੜਕਦੇ ਰਿੜਕਦੇ ਹੀ ਉਹਨਾਂ ਨੇ ਜਪਜੀ ਸਾਹਿਬ ਸ਼ੁਰੂ ਕਰ ਲੈਣਾ।
ਹਾਂ ਹਾਂ ਹੂੰ ਹੂੰ ਹਾਂ ਹਾਂ
ਤਾਂ ਮੈਂ ਉਹਨਾਂ ਨੂੰ ਸੁਣਦੀ ਰਹਿਣਾ, ਫਿਰ ਉਨੀ ਦੇਰ 'ਚ ਮੈਂ ਆਪਣਾ ਥੋੜ੍ਹਾ ਬਹੁਤ ਹੋਰ ਕੰਮ ਕਰ ਲੈਣਾ। ਫਿਰ ਅਸੀਂ ਹੌਲੀ ਹੌਲੀ ਸਾਡੇ ਕੋਲ ਜਿਵੇਂ ਉਹ ਰਿਕਾਰਡ ਆ ਗਏ, ਫਿਰ ਅਸੀਂ ਉਹ ਵੀ ਲਾਉਣ ਲੱਗ ਪਏ। ਫਿਰ ਮੈਂ ਫਟਾਫਟ ਜਾ ਕੇ ਜਪਜੀ ਸਾਹਿਬ ਪਹਿਲਾਂ ਲਾ ਆਉਣਾ, ਫਿਰ ਜਦੋਂ ਪਤਾ ਲੱਗਣਾ ਕਿ ਹੁਣ ਜਪਜੀ ਸਾਹਿਬ ਖਤਮ ਹੋਣ ਵਾਲਾ, ਫਿਰ ਆਸਾ ਦੀ ਵਾਰ ਲਾ ਦੇਣੀ ਇੱਕ ਦਿਨ, ਇੱਕ ਦਿਨ ਸੁਖਮਨੀ ਸਾਹਿਬ ਲਾ ਦੇਣਾ।
ਹੂੰ
ਸੋ ਐਵੇਂ ਸ਼ੌਂਕ ਹੁੰਦਾ ਗਿਆ।
ਹੂੰ
ਤਾਂ ਆਸਾ ਦੀ ਵਾਰ ਬਹੁਤ ਸੋਹਣੀ ਲੱਗਦੀ ਸੀ, ਕਿਉਂਕਿ ਉਹਦੇ 'ਚ ਮਿਊਜ਼ਿਕ ਹੁੰਦਾ ਸੀ ਅਤੇ ਬੜੀ ਸੋਹਣੀ ਲੱਗਣੀ, ਉਹਨਾਂ ਦੇ ਸ਼ਬਦ ਇੰਨੇ ਪਿਆਰੇ ਲੱਗਣੇ ਉਸ ਟਾਈਮ ਵੀ, ਸਮਝ ਨਹੀਂ ਸੀ ਲੱਗਦੀ ਇੰਨੀ, ਮਾੜੀ ਥੋੜ੍ਹੀ ਥੋੜ੍ਹੀ ਵਰਡਿੰਗ ਦੀ ਸਮਝ ਲੱਗਦੀ, ਪਰ ਇੰਟਰਸਟ ਸੀਗਾ।
ਹੂੰ ਹੂੰ ਹੂੰ
ਫਿਰ ਜਦੋਂ ਡੈਡੀ ਗੁਰਦੁਆਰੇ ਜਾਂਦੇ ਹੁੰਦੇ ਸੀ, ਫਿਰ ਅਸੀਂ ਉਹਨਾਂ ਦੇ ਨਾਲ ਵੀ ਚਲੇ ਜਾਣਾ।
ਹੂੰ ਹੂੰ
ਫਿਰ ਡੈਡੀ ਨੇ ਉਹਨਾਂ ਨੇ ਸਾਨੂੰ ਪੰਜਾਬੀ ਪੜ੍ਹਨੀ ਸਿਖਾ ਦਿੱਤੀ। ਫਿਰ ਜਦੋਂ ਡੈਡੀ ਕਿਉਂਕਿ ਖੇਤੀ ਕਰਦੇ ਸੀ, ਜਦੋਂ ਬਿਜ਼ੀ ਹੋ ਜਾਣਾ, ਫਿਰ ਅਸੀਂ ਸੁਖਾਸਨ ਕਰਨਾ ਵੀ ਸਿੱਖ ਲਿਆ, ਸਵੇਰੇ ਪ੍ਰਕਾਸ਼ ਵੀ ਕਰ ਦੇਣਾ। ਫਿਰ ਜਦੋਂ ਦਿਨ ਨੂੰ ਟਾਈਮ ਲੱਗਣਾ ਤਾਂ ਆਪ ਜਾ ਕੇ ਅਸੀਂ ਹੁਕਮਨਾਮਾ ਵੀ ਲੈ ਲੈਣਾ। ਪਰ ਅਸੀਂ ਥੋੜ੍ਹਾ ਜਿਹਾ ਡਰਦੇ ਹੁੰਦੇ ਸੀ ਕਿ ਕਿਤੇ ਗਲਤ ਨਾ ਪੜ੍ਹਿਆ ਜਾਵੇ, ਹੈ ਨਾ।
ਹਾਂ ਹਾਂ
ਤਾਂ ਪਰ ਮੇਰੇ ਦਾਦੀ ਜੀ ਕਦੇ ਕਦੇ ਉਹ ਸਾਨੂੰ ਦੇਖ ਲੈਂਦੇ ਸੀ ਕਿ ਮੈਂ ਪੜ੍ਹਨ ਗਈ ਹਾਂ, ਹੈ ਨਾ, ਤਾਂ ਉਹਨਾਂ ਨੇ ਕਹਿਣਾ ਬੜੀ ਪਿਆਰੀ ਆਵਾਜ਼ ਆ ਅਤੇ ਉਹ ਤਾਂ ਇੰਨਾ ਸੋਹਣਾ ਪੜ੍ਹਦੀ ਆ, ਜੀ ਕਰਦਾ ਤੇਰੀ ਆਵਾਜ਼ ਸੁਣਦੇ ਹੀ ਰਵਾਂ।
ਹਾਂ ਹਾਂ ਹੂੰ ਹੂੰ ਤੁਹਾਨੂੰ ਪ੍ਰੇਰਣਾ ਦਿੰਦੇ ਸੀ, ਉਤਸ਼ਾਹਤ ਕਰਦੇ ਸੀਗੇ।
ਉਹਨਾਂ ਦਾ ਮਤਲਬ ਸੀ ਸਾਨੂੰ, ਹਾਂ, ਉਤਸ਼ਾਹਿਤ ਕਰਦੇ ਸੀ, ਹੈ ਨਾ।
ਹੂੰ ਹੂੰ
ਅਸੀਂ ਵਿੱਚੋਂ ਵਿੱਚੋਂ ਤਾਂ ਡਰਦੇ ਹੀ ਸੀਗੇ ਵੀ ਪਤਾ ਨਹੀਂ ਗਲਤ ਪੜ੍ਹੀ ਜਾਂਦੇ, ਪਰ ਸੀਗਾ। ਫਿਰ ਹੌਲੀ ਹੌਲੀ ਸ਼ੌਂਕ ਐਵੇਂ ਵੱਧਦਾ ਗਿਆ, ਮਤਲਬ ਜਿਵੇਂ ਰੋਜ਼ਾਨਾ ਦੀ ਜ਼ਿੰਦਗੀ 'ਚ ਆ ਗਿਆ ਕਿ ਆਪਾਂ ਪਾਠ ਕਰਨਾ, ਫਿਰ ਅਸੀਂ ਜਪਜੀ ਸਾਹਿਬ ਪੜ੍ਹਨਾ ਵੀ ਸਿੱਖ ਲਏ।
ਹੂੰ
ਹੌਲੀ ਹੌਲੀ ਜਪਜੀ ਸਾਹਿਬ ਵੀ ਆ ਗਿਆ। ਫਿਰ ਅੱਗੇ ਜਿਵੇਂ ਆਪਾਂ ਰੋਜ਼ ਦਾ ਇਹੀ ਕੰਮ ਬਣ ਗਿਆ ਸਾਡਾ ਕਿ ਗੁਰਦੁਆਰੇ ਜਾਣਾ।
ਹਾਂ, ਤੁਸੀਂ ਇਹ ਦੱਸਿਓ ਕਿ ਤੁਸੀਂ ਜਪਜੀ ਦਾ ਜਦੋਂ ਰਿਕਾਰਡ ਸ਼ੁਰੂ ਹੋਏ ਤੁਸੀਂ ਲਾ ਦਿੰਦੇ ਸੀ, ਫਿਰ ਆਸਾ ਕੀ ਵਾਰ ਦਾ ਵੀ, ਫਿਰ ਤੁਸੀਂ ਆਪ ਵੀ ਪਾਠ ਕਰਨ ਲੱਗ ਪਏ।
ਹਾਂਜੀ। ਹਾਂਜੀ।
ਪਰ ਤੁਹਾਨੂੰ ਕੋਈ ਜੇ ਇਹ ਸੀ ਖਿਆਲ ਵੀ ਅਸੀਂ ਇਹ ਕਿਉਂ ਕਰਨਾ, ਜਾਂ ਤੁਸੀਂ ਆਪਣੇ ਪਿਤਾ ਜੀ ਜਾਂ ਦਾਦੀ ਜੀ ਤੋਂ ਕਦੇ ਪੁੱਛਿਆ ਕਿ ਵੀ ਅਸੀਂ ਕਾਹਦੇ ਲਈ ਕਰਨਾ, ਜਾਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਕਿਉਂ ਟੇਕਣਾ, ਇਹ ਪਾਠ ਕਿਉਂ ਕਰਨਾ, ਰੋਜ਼ਾਨਾ ਕਿਉਂ ਕਰਨਾ? ਕਿਉਂਕਿ ਤੁਹਾਡੇ ਐਸੇ ਸਵਾਲ ਕਦੇ ਆਉਂਦੇ ਸੀ ਜਾਂ ਵੈਸੇ ਰੂਟੀਨ ਵਿੱਚ ਸੀ ਵੀ ਆਪਾਂ ਵੱਡੇ ਕਰਦੇ ਤਾਂ ਆਪਾਂ ਵੀ ਕਰੀ ਜਾਣਾ?
ਨਹੀਂ, ਥੋੜ੍ਹਾ ਤਾਂ ਆਉਂਦਾ ਸੀ, ਉਹਨਾਂ ਨੂੰ ਪੁੱਛਦੇ ਸੀ ਕਿਉਂ ਕਰਨਾ, ਉਹ ਕਹਿੰਦੇ ਸੀ ਕਿ ਪਾਠ ਕਰਨਾ ਚੰਗੀ ਚੀਜ਼ ਆ, ਇਹ ਤੁਹਾਡੇ ਨਾਲ ਜਾਊਗੀ, ਤੁਹਾਨੂੰ ਸਹਾਇਤਾ ਕਰੂਗੀ।
ਆਹੋ ਆਹੋ
ਫਿਰ ਸਾਡੇ ਵਰਗੇ ਤਾਂ ਛੋਟੇ ਹੁੰਦੇ ਸੀ, ਸਾਨੂੰ ਤਾਂ ਛੋਟੀਆਂ ਛੋਟੀਆਂ ਸਾਡੀਆਂ ਮੰਗਾਂ ਹੁੰਦੀਆਂ ਸੀ ਜਿਹੜੀਆਂ, ਅਸੀਂ ਤਾਂ ਉਹਦੇ ਕਰਕੇ ਚਲੇ ਜਾਂਦੇ ਸੀ ਕਿ ਇਹ ਪਰਮਾਤਮਾ ਸਾਨੂੰ ਪਾਸ ਕਰ ਦੇਈ, ਸਾਡਾ ਆਹ ਕੰਮ ਕਰ ਦੇਈ, ਸਾਡਾ ਆਹ।
ਹਾਂ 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 ਹਾਂ।
ਸੋ ਸ਼ੁਰੂ 'ਚ ਤਾਂ ਅਸੀਂ ਸਿਰਫ ਇਸੇ ਤਰ੍ਹਾਂ ਹੀ ਕਰਦੇ ਹੁੰਦੇ ਸੀ, ਪਾਠ ਇਸੇ ਲਈ ਕਰਦੇ ਸੀ।
ਕਦੋਂ ਫਿਰ ਨਿਰਾਸ਼ਤਾ ਹੁੰਦੀ ਸੀ ਜਦੋਂ ਤੁਸੀਂ ਮੰਨ ਲਓ ਅਰਦਾਸ ਕਰਦੇ ਸੀ ਜਾ ਕੇ ਕਿ ਮੇਰਾ ਕੰਮ ਪੂਰਾ ਹੋ ਜਾਵੇ ਜਾਂ ਮੈਨੂੰ ਆਹ ਚੀਜ਼ ਮਿਲ ਜਾਵੇ, ਜੇਕਰ ਉਹ ਨਹੀਂ ਸੀ ਮਿਲਦੀ ਜਾਂ ਕੰਮ ਪੂਰਾ ਨਹੀਂ ਸੀ ਹੁੰਦਾ, ਕੀ ਕਦੇ ਨਿਰਾਸ਼ਾ ਹੁੰਦੀ ਸੀ ਵੀ ਮੈਂ ਤੇ ਬਾਬਾ ਤੇਰੇ ਅੱਗੇ ਅਰਦਾਸ ਕੀਤੀ ਸੀ, ਇੰਨੀ ਵਾਰ ਅਰਦਾਸ ਕੀਤੀ ਹੈ, ਇੰਨੇ ਪਾਠ ਵੀ ਕੀਤੇ ਸੀ, ਜਾਂ ਮੈਂ ਸੁੱਖਣਾ ਸੁੱਖੀ ਸੀ ਪਰ ਤੂੰ ਪੂਰੀ ਨਹੀਂ ਕੀਤੀ? ਕਦੇ ਐਸਾ ਮੌਕਾ ਆਇਆ ਜ਼ਿੰਦਗੀ ਜਾਂ ਸਮੂਥ ਚੱਲਦਾ ਰਿਹਾ?
ਜਦੋਂ ਛੋਟੇ ਸੀ ਉਦੋਂ ਤਾਂ ਬਹੁਤ ਸੁੱਖਣਾ ਸੁੱਖੀ ਦੀਆਂ ਹੀ ਨਹੀਂ ਸੀਗੀਆਂ, ਹੈ ਨਾ, ਉਦੋਂ ਪਤਾ ਹੀ ਨਹੀਂ ਹੁੰਦਾ ਸੀ।
ਹਾਂ ਹੂੰ
ਅਤੇ ਪਰ ਉਦੋਂ ਬਸ ਐਗਜ਼ਾਮ ਵਿੱਚ ਪਾਸ ਹੋਣ ਤੱਕ ਹੀ ਮਤਲਬ ਹੁੰਦਾ ਸੀ ਜਾਂ ਛੋਟੇ ਮੋਟੇ ਕੰਮ ਹੋਣੇ, ਬਹੁਤ ਵੱਡੀਆਂ ਲੋੜਾਂ ਹੁੰਦੀਆਂ ਹੀ ਨਹੀਂ ਸੀ, ਸਮਝ ਹੀ ਨਹੀਂ ਸੀ ਕਿ ਬਹੁਤ ਵੱਡੀ, ਕਿਉਂਕਿ ਗ੍ਰਸਤੀ ਨਹੀਂ ਸੀ ਉਸ ਵੇਲੇ ਨਾ।
ਹਾਂ ਹਾਂ ਹਾਂ
ਫਿਰ ਜਦੋਂ ਇੱਧਰ ਆ ਗਏ, ਗ੍ਰਸਤੀ ਬਣ ਗਏ, ਫਿਰ ਉਦੋਂ ਥੋੜ੍ਹਾ ਜਿਹਾ ਜ਼ਿਆਦਾ ਫਰਕ ਪੈਣ ਲੱਗ ਪਿਆ। ਫਿਰ ਬਾਣੀ ਤਾਂ ਸ਼ੁਰੂ ਤੋਂ ਹੀ ਪੜ੍ਹੀ ਜਾਂਦੇ ਸੀ, ਬਾਣੀ ਫਿਰ ਵੀ ਪੜ੍ਹਦੇ ਸੀ ਅਸੀਂ।
ਹਾਂ ਹਾਂ ਹਾਂ।
ਮੈਂ ਆਪਣੇ ਘਰ ਵੀ ਮਹਾਰਾਜ ਦੀ ਮਤਲਬ ਪ੍ਰਕਾਸ਼ ਕੀਤਾ ਸੀ।
ਅੱਛਾ, ਇੱਥੇ ਵੀ ਤੁਸੀਂ ਪ੍ਰਕਾਸ਼ ਕੀਤਾ ਸੀ ਘਰੇ?
ਹਾਂਜੀ।
ਹਾਂਜੀ।
ਹਾਂਜੀ, ਅਤੇ ਮੇਰੇ ਡੈਡੀ ਜਦੋਂ ਮੰਮੀ ਡੈਡੀ ਇੱਧਰ ਆਏ ਤਾਂ ਉਹਨਾਂ ਨੂੰ ਵੀ ਸੀਗਾ ਕਿ ਹੋਣਾ ਚਾਹੀਦਾ, ਕਿਉਂਕਿ ਉਹਨਾਂ ਦੀ ਰੂਟੀਨ ਸੀ ਰੋਜ਼ ਪੜ੍ਹਨ ਦੀ।
ਹਾਂ ਹਾਂ ਹਾਂ
ਸੋ ਮੈਂ ਆਪ ਵੀ ਕਰਦੀ ਸੀ, ਤਾਂ ਮੈਂ ਘਰ ਵਿੱਚ ਵੀ ਸਹਿਜ ਪਾਠ ਹਮੇਸ਼ਾ ਰੱਖੀਦਾ ਸੀ, ਹੈ ਨਾ। ਇਹ ਤਾਂ ਹੌਲੀ ਹੌਲੀ ਪੜ੍ਹੀ ਜਾਣਾ, ਕਦੇ ਸਾਲ ਲੱਗ ਜਾਣਾ ਪੜ੍ਹਨ ਨੂੰ, ਪਰ ਜਲਦੀ ਨਹੀਂ ਸੀ ਕਰਦੀ, ਥੋੜ੍ਹਾ ਥੋੜ੍ਹਾ ਸਮਝ ਸਮਝ ਕੇ ਪੜ੍ਹਦੀ ਸੀ ਜਿੰਨਾ ਕੁ ਪੜ੍ਹਿਆ ਜਾਂਦਾ ਸੀ, ਹੈ ਨਾ।
ਹੂੰ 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 ਹੂੰ
ਤਾਂ ਇੱਕ ਸਾਲ 'ਚ ਇੱਕ ਵਾਰ ਭੋਗ ਪਾ ਲੈਣਾ। ਫਿਰ ਮੇਰੇ ਬੱਚੇ ਹੋਏ ਜਦੋਂ, ਫਿਰ ਜਦੋਂ ਪਹਿਲੀ ਬੇਟੀ ਹੋਈ ਤਾਂ ਕੋਈ ਫਰਕ ਨਹੀਂ ਪਿਆ, ਪਰ ਜਦੋਂ ਦੂਸਰੀ ਬੱਚੀ ਹੋਈ ਤਾਂ ਲੱਗਿਆ ਕਿ ਘਰ ਵਿੱਚ ਇੱਕ ਦੋ ਜਣਿਆਂ ਨੂੰ ਲੱਗਿਆ ਕਿ ਪੁੱਤਰ ਹੋਣਾ ਚਾਹੀਦਾ ਸੀ।
ਹੂੰ ਹੂੰ ਹੂੰ
ਫਿਰ ਉਦੋਂ ਮੈਨੂੰ ਥੋੜ੍ਹਾ ਜਿਹਾ ਪਰਮਾਤਮਾ 'ਤੇ ਗਿਲਾ ਹੋਇਆ ਕਿ ਵਾਹਿਗੁਰੂ ਤੇਰੇ ਘਰ ਤਾਂ ਸਭ ਕੁਛ ਹੈਗਾ, ਤੂੰ ਮੈਨੂੰ ਵੀ ਪੁੱਤਰ ਦੇਣ ਦਾ ਤੇਰਾ ਕੀ ਜਾਣਾ ਸੀਗਾ।
ਹੂੰ ਹੂੰ ਹੂੰ
ਪਰ ਛੇਤੀ ਹੀ ਦਿਮਾਗ 'ਚ ਫਿਰ ਆਇਆ, ਨਹੀਂ ਨਹੀਂ, ਇਹ ਤਾਂ ਮੈਂ ਪਰਮਾਤਮਾ ਨੂੰ ਮੈਨੂੰ ਗਿਲਾ ਨਹੀਂ ਕਰਨਾ ਚਾਹੀਦਾ, ਮੈਨੂੰ ਪਰਮਾਤਮਾ ਨੇ ਇੰਨਾ ਸੋਹਣਾ ਬੱਚਾ ਦਿੱਤਾ ਹੈ, ਇੰਨਾ ਤੰਦਰੁਸਤ ਸੋਹਣਾ ਬੱਚਾ ਦਿੱਤਾ, ਲੋਕੀ ਤਾਂ ਇਹਦੇ ਲਈ ਤਰਸਦੇ ਆ, ਤਾਂ ਮੈਂ ਕਿਉਂ ਗਿਲਾ ਕਰ ਰਹੀ ਹਾਂ, ਹੈ ਨਾ।
ਹੂੰ ਹੂੰ ਹੂੰ
ਫਿਰ ਨਾਲੇ ਗੁਰਬਾਣੀ ਦੀ ਤੁਕ ਯਾਦ ਆ ਗਈ ਕਿ ਮਾਤ ਪਿਤਾ ਬਨਿਤਾ ਸੁਤ ਬੰਧਪ ਇਸ਼ਟ ਮੀਤ ਔਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੇ ਕੋ ਨਾ ਸਹਾਈ।
ਹੂੰ।
ਕਿ ਇੱਥੇ ਤਾਂ ਸਾਰਿਆਂ ਨੇ ਆਪਣਾ ਆਪਣਾ ਲੇਖਾ ਦੇਣਾ, ਮੈਂ ਕਾਹਦੇ ਲਈ ਆਹ ਇਹਨਾਂ ਚੀਜ਼ਾਂ ਪਿੱਛੇ ਆਪਣੇ ਆਪ ਨੂੰ ਕਹੀ ਜਾਂਦੀ ਹਾਂ ਅਤੇ ਪਰਮਾਤਮਾ ਨੂੰ ਗਿਲੇ ਕਰਦੀ ਹਾਂ। ਸੋ ਉਹ ਦਿਨ ਗਿਆ, ਅੱਜ ਦਾ ਆ ਗਿਆ, ਆਪਾਂ ਕਦੇ ਨਹੀਂ ਪਰਮਾਤਮਾ ਨੂੰ ਕਿਹਾ, ਕੁਛ ਨਹੀਂ ਕਿਹਾ। ਜੋ ਪਰਮਾਤਮਾ ਨੇ ਦਿੱਤਾ ਬਹੁਤ ਵਧੀਆ ਕੀਤਾ। ਕਦੇ ਨਹੀਂ ਸੋਚਿਆ ਕਿ ਮੇਰੇ ਕੋਲ ਪੁੱਤਰ ਹੈ ਨਹੀਂ, ਅਤੇ ਨਾ ਹੀ ਕਦੇ ਮਨ 'ਚ ਆਇਆ।
ਔਰ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀ ਇੱਕ ਵਾਰ ਗੱਲਬਾਤ ਦੌਰਾਨ ਕਿ ਜਦੋਂ ਖਾਸ ਤੌਰ 'ਤੇ ਸਾਡੀਆਂ ਜਿਹੜੀਆਂ ਗੁਰਦੁਆਰਾ ਸਾਹਿਬਾਨ ਦੀਆਂ ਸਟੇਜਾਂ, ਉੱਥੇ ਕਈ ਵਾਰ ਜਦੋਂ ਕਿਸੇ ਦੇ ਘਰ ਪੁੱਤਰ ਜਨਮਦਾ ਸੀ ਜਾਂ ਪੁੱਤਰ ਦਾ ਜਨਮ ਦਿਨ ਹੁੰਦਾ ਸੀਗਾ, ਤਾਂ ਜਿਹੜੇ ਮੇਰੇ ਵਰਗੇ ਆ ਰਾਗੀ ਸਾਹਿਬਾਨ ਜਾਂ ਪ੍ਰਚਾਰਕ ਸਾਹਿਬਾਨ, ਉਹ ਖਾਸ ਤੌਰ 'ਤੇ ਗੁਰਬਾਣੀ ਦੀ ਇੱਕ ਪੰਕਤੀ ਜਿਹੜੀ ਆ ਉਹ ਜ਼ਰੂਰ ਪੜ੍ਹਦੇ ਹੁੰਦੇ ਸੀਗੇ ਕਿ ਸਾਡੇ ਗੁਰੂ ਸਾਹਿਬ ਨੇ ਆਖਿਆ ਜੀ ਪੁੱਤੀ ਗੰਢ ਪਵੈ ਸੰਸਾਰ।
ਹਾਂਜੀ। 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 ਹੂੰ ਹੂੰ।
ਤਾਂ ਜਿਵੇਂ ਤੁਸੀਂ ਦੱਸਦੇ ਸੀਗੇ ਕਿ ਜਦੋਂ ਮੈਂ ਸੁਣਦੀ ਸੀ ਤਾਂ ਫਿਰ ਮੇਰੇ ਮਨ 'ਚ ਖਿਆਲ ਆਇਆ ਕਿ ਵੀ ਸੱਚ ਮੇਰੇ ਗੁਰੂ ਨੇ ਗੱਲ ਆਖੀ ਆ। ਫਿਰ ਤੁਸੀਂ ਦੂਜਿਆਂ ਦੱਸ ਰਹੇ ਸੀ ਕਿ ਮੈਂ ਖੁਦ ਫਿਰ ਜਿਹੜਾ ਬਾਣੀ ਜਿਹੜੀ ਉਹ ਮੈਂ ਦੇਖਣਾ ਸ਼ੁਰੂ ਕੀਤਾ ਵੀ ਸੱਚ ਬਾਬੇ ਨੇ ਇਹੀ ਗੱਲ ਆਖੀ ਆ। ਮਤਲਬ ਜਦੋਂ ਤੁਸੀਂ ਪਹਿਲਾਂ ਇਹ ਜਿਹੜੀ ਜਦੋਂ ਆਪਾਂ ਅਜੇ ਵੀਡੀਓ ਨਹੀਂ ਸੀ ਬਣਾ ਰਹੇ ਤਾਂ ਗੱਲ ਕਰ ਰਹੇ ਸੀਗੇ ਕਿ ਤੁਹਾਨੂੰ ਫਿਰ ਉਦੋਂ ਬਾਣੀ ਜਿਹੜੀ ਤੁਹਾਨੂੰ ਸਮਝਣ ਦੀ ਚੇਟਕ ਲੱਗ ਗਈ ਵੀ ਮੈਂ ਦੇਖਾਂ ਸਹੀ।
ਹਾਂਜੀ। ਹਾਂਜੀ। ਹਾਂਜੀ।
ਪਹਿਲਾਂ ਪੜ੍ਹਦੇ ਸੀਗੇ, ਰਸਮੀ ਰੂਪ ਵਿੱਚ ਪੜ੍ਹਦੇ ਸੀ, ਬਚਪਨ ਤੋਂ ਪੜ੍ਹਦੇ ਆਏ ਹੋ, ਫਿਰ ਰੋਲ ਵੀ ਲਾਉਣ ਲੱਗ ਪਏ, ਪਰ ਉਹਦੀ ਜਿਹੜੀ ਡੂੰਘਾਈ ਆ, ਗਹਿਰਾਈ ਆ ਕਿ ਬਾਣੀ ਨੂੰ ਸਮਝਣ ਦੀ, ਉਹ ਤੁਹਾਨੂੰ ਜਿਹੜੀ ਆ ਇਸ ਮਗਰੋਂ ਜਿਹੜੀ ਆ ਜ਼ਿਆਦਾ ਲੱਗੀ।
ਹਾਂਜੀ। ਹੂੰ ਹੂੰ। ਹਾਂਜੀ। ਹਾਂਜੀ।
ਹਾਂ, ਇਹ ਥੋੜ੍ਹਾ ਤੁਸੀਂ ਸਾਂਝਾ ਕਰੋਗੇ ਸਾਡੇ ਦਰਸ਼ਕਾਂ ਨਾਲ ਕਿ ਜਦੋਂ ਤੁਸੀਂ ਇਹ ਪੰਕਤੀ ਸੁਣਦੇ ਸੀ ਫਿਰ ਤੁਸੀਂ ਆਪ ਜਾ ਕੇ ਦੇਖਿਆ ਵੀ ਕਿੱਥੇ ਆਈ ਆ, ਕਿਵੇਂ ਗੁਰੂ ਸਾਹਿਬ ਨੇ ਕੀ ਆਖਿਆ, ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋਗੇ?
ਹਾਂਜੀ, ਜਦੋਂ ਇਹ ਪੰਕਤੀ ਆਉਂਦੀ ਸੀ ਤਾਂ ਉਦੋਂ ਮਨ 'ਚ ਆਉਂਦਾ ਸੀ ਵੀ ਇਹ ਕਿਉਂ ਵੀ ਪੁੱਤੀ ਗੰਢ ਪਵੇ ਸੰਸਾਰ ਲਿਖਿਆ ਹੈ ਨਾ।
ਜੀ। ਹੂੰ ਹੂੰ
ਪਰ ਫਿਰ ਪਰਮਾਤਮਾ ਵੱਲੋਂ ਇਹ ਆਇਆ ਕਿ ਨਹੀਂ, ਇੱਕ ਲਾਈਨ ਨੂੰ ਲੈ ਕੇ ਨਹੀਂ ਉਹਦਾ ਮੀਨਿੰਗ ਨਿਕਲਣਾ, ਉਹਨੂੰ ਸ਼ੁਰੂ ਤੋਂ ਦੇਖੋ ਤੇ ਅਖੀਰ ਤੱਕ ਦੇਖੋ ਕਿ ਉਹਦੇ ਵਿੱਚ ਕੀ ਲਿਖਿਆ ਤੇ ਉਹਦਾ ਮੀਨਿੰਗ ਕੀ ਆ, ਗੁਰੂ ਸਾਹਿਬ ਆਪਾਂ ਨੂੰ ਕੀ ਦੱਸਣਾ ਚਾਹੁੰਦੇ ਆ।
ਹੂੰ ਹੂੰ ਹੂੰ
ਸੋ ਜਿਵੇਂ ਉਹ ਪੂਰੀ ਪੰਕਤੀ ਜੇ ਆਪਾਂ ਪੜ੍ਹੀਏ ਤਾਂ ਆਪਾਂ ਨੂੰ ਪਤਾ ਲੱਗਦਾ ਹੈ ਕਿ ਉੱਥੇ ਜਿਵੇਂ ਸੋਨਾ ਚਾਂਦੀ ਤੇ ਲੋਹਾ ਕੁਛ ਵੀ ਆ, ਉਹਨੂੰ ਗੰਢਣ ਵਾਸਤੇ ਲੁਹਾਰ ਉਹਨੂੰ ਅੱਗ 'ਚ ਪਾਉਂਦਾ ਹੈ।
ਹੂੰ।
ਉਸੇ ਤਰ੍ਹਾਂ ਜੇ ਕੋਈ ਹਸਬੈਂਡ, ਹਾਂਜੀ ਹਾਂਜੀ, ਜੇ ਕਿਸੇ ਹਸਬੈਂਡ ਵਾਈਫ ਦੇ ਮਤਲਬ ਨਹੀਂ ਬਣਦੀ ਤਾਂ ਉਹ ਪੁੱਤਾਂ ਦੇ ਰਾਹੀਂ ਕਹਿ ਲਓ, ਪਰ ਅੱਜ ਕੱਲ੍ਹ ਤਾਂ ਮੈਂ ਕਹੂੰਗੀ ਸੰਤਾਨ ਦੇ ਰਾਹੀਂ ਉਹਨਾਂ ਦੀ ਸਾਂਝ ਪੈ ਜਾਂਦੀ ਆ।
ਗੋਰੀ ਸਿੱਧੀ ਟੁੱਟੈ ਪੁਤਾਰ, ਪੋਤੀ ਗੰਢ ਪਵੈ ਸੰਸਾਰ। ਸੰਤਾਨ ਸੰਤਾਨ
ਅੱਜ ਕੱਲ੍ਹ ਵੀ ਤੁਸੀਂ ਦੇਖੋ, ਜੇ ਕਿਸੇ ਦਾ ਡਿਵੋਰਸ ਹੁੰਦਾ ਤਾਂ ਜੇ ਕਿਸੇ ਦੇ ਬੱਚੇ ਆ, ਆਪਾਂ ਜ਼ਿਆਦਾਤਰ ਕਹਿ ਦਿੰਦੇ ਨਹੀਂ ਨਹੀਂ ਬੱਚਿਆਂ ਦਾ ਖਿਆਲ ਰੱਖਿਓ, ਸੰਤਾਨ ਕਰਕੇ ਉਹ ਉਹਨਾਂ ਦਾ ਫਿਰ ਤੋਂ ਮਤਲਬ ਸਮਝੌਤਾ ਹੋ ਜਾਂਦਾ। ਸੋ ਇਹੋ ਜਿਹੀਆਂ ਗੱਲਾਂ ਸੀਗੀਆਂ ਉਸ ਪੰਕਤੀ ਵਿੱਚ, ਬਹੁਤ ਸਾਰੇ ਉਦਾਹਰਨ ਦਿੱਤੇ ਆ, ਪਰ ਜਿਹੜਾ ਐਂਡ 'ਤੇ ਦਿੱਤਾ, ਜੇ ਆਪਾਂ ਨੂੰ ਉਸ ਗੱਲ ਦੀ ਸਮਝ ਲੱਗ ਜੇ, ਨਾਨਕ ਆਖੇ ਇਹ ਵਿਚਾਰ ਸਿਫਤੀ ਗੰਢ ਪਵੇ ਦਰਬਾਰ।
ਹੂੰ ਹੂੰ ਗੰਢ ਪਵੈ ਦਰਬਾਰ। ਹੂੰ।
ਸੋ ਅਸਲੀ ਗੱਲ ਤਾਂ ਪਰਮਾਤਮਾ ਦਾ ਦਰ ਤਾਂ ਉਦੋਂ ਹੀ ਮਿਲਣਾ ਜਦੋਂ ਆਪਾਂ ਪਰਮਾਤਮਾ ਦੀ ਸਿਫਤ ਸਲਾਹ ਕਰਾਂਗੇ।
ਮਤਲਬ ਤੁਸੀਂ ਜਦੋਂ ਬਾਣੀ ਨੂੰ ਆਪ ਦੇਖਿਆ, ਸਮਝਿਆ, ਫਿਰ ਪਤਾ ਲੱਗਾ ਵੀ ਅਸਲ ਵਿੱਚ ਗੁਰੂ ਸਾਹਿਬ ਇੱਥੇ ਕਹਿੰਦੇ ਤੇ ਕੁਝ ਹੋਰ ਆ।
ਸੋ ਹਾਂਜੀ। ਹਾਂਜੀ। ਹਾਂਜੀ।
ਇਹ ਤਾਂ ਜਿਹੜਾ ਆਮ ਜਗਤ ਦਾ ਵਰਤਾਰਾ, ਜੋ ਆਮ ਸਮਾਜ ਦੀ ਸੋਚ ਆ, ਆਮ ਜਿਹੜਾ ਵਰਤਾਰਾ ਵਰਤ ਰਿਹਾ, ਗੁਰੂ ਸਾਹਿਬ ਉਹਦੀਆਂ ਉਦਾਹਰਨਾਂ ਦੇ ਕੇ ਸਾਨੂੰ ਅਸਲ ਗੱਲ ਜਿਹੜੀ ਸਮਝਾਉਣਾ ਚਾਹੁੰਦੇ ਆ ਉਹ ਇਹ ਹੈਗੀ ਕਿ ਸਿਫਤੀ ਗੰਢ ਪਵੈ ਦਰਬਾਰ।
ਹਾਂਜੀ। ਹਾਂਜੀ। ਹੂੰ ਪਵੇ। ਹਾਂਜੀ।
ਫਿਰ ਤੁਹਾਡੇ ਅੰਦਰ ਮਤਲਬ ਹੋਰ ਜਿਹੜਾ ਲੱਗਣ ਲੱਗੀ ਵੀ ਜੇਕਰ ਇਸ ਤਰ੍ਹਾਂ ਕੋਟ ਕਰ ਰਹੇ ਹਾਂ ਆਪਾਂ, ਗਲਤ ਸਮਝ ਰਹੇ ਹਾਂ, ਤੇ ਹੋਰ ਵੀ ਹੋ ਸਕਦਾ ਬਹੁਤ ਕੁਝ ਜਿਹੜਾ ਉਹ ਗੁਰੂ ਸਾਹਿਬ ਨੇ ਆਖਿਆ ਕੁਝ ਹੋਵੇ, ਆਪਾਂ ਸਮਝੇ ਕੁਝ ਬੈਠੇ ਹਾਂ।
ਹਾਂਜੀ।
ਤੇ ਇਸ ਭਾਵਨਾ ਨਾਲ ਤੁਹਾਨੂੰ ਹੋਰ ਜ਼ਿਆਦਾ ਚੇਟਕ ਲੱਗ ਗਈ।
ਹਾਂਜੀ, ਇਹ ਤਾਂ ਬਹੁਤ।
ਹਾਂਜੀ, ਇਹ ਤਾਂ ਹੈਗਾ, ਗੁਰਬਾਣੀ ਜਿਹੜੀ ਆ ਉਹ ਤਾਂ ਅਥਾਹ ਸਮੁੰਦਰ ਆ।
ਜੀ।
ਹੁਣ ਮੇਰੇ ਵਰਗੀ ਤਾਂ ਸਿਰਫ ਅਜੇ ਕਿਨਾਰੇ 'ਤੇ ਹੀ ਪਹੁੰਚੀ ਆ, ਅਜੇ ਤਾਂ ਡੁਬਕੀ ਲਾਉਣੀ ਉਹਦੇ 'ਚ ਬਾਕੀ ਆ।
ਹੂੰ
ਉਹਦੇ ਲਈ ਮੈਨੂੰ ਬਹੁਤ ਮਿਹਨਤ ਕਰਨ ਦੀ ਲੋੜ ਆ, ਪਰ ਥੋੜ੍ਹੀ ਥੋੜ੍ਹੀ ਜਿੰਨੀ ਜਿੰਨੀ ਪਰਮਾਤਮਾ ਸੋਝੀ ਬਖਸ਼ ਰਿਹਾ, ਉਸ ਮੁਤਾਬਕ ਥੋੜ੍ਹਾ ਥੋੜ੍ਹਾ ਫਰਕ ਪਈ ਜਾਂਦਾ ਹੈ ਨਾ।
ਹੂੰ
ਅਤੇ ਉਸੇ ਤਰ੍ਹਾਂ ਜਿਵੇਂ ਜਿਹੜੀ ਬਾਣੀ ਪੜ੍ਹੀ ਦੀ ਆ, ਕੋਸ਼ਿਸ਼ ਮੈਂ ਇਹ ਕਰਦੀ ਹਾਂ ਕਿ ਉਹਨੂੰ ਜ਼ਿੰਦਗੀ ਵਿੱਚ ਵੀ ਉਹਨੂੰ ਵਰਤਾਂ।
ਹੂੰ
ਇਹ ਨਹੀਂ ਕਿ ਇਕੱਲਾ ਪੜ੍ਹ ਕੇ ਪੜ੍ਹ ਪੜ੍ਹ ਗੱਡੀ ਗੱਡੀ ਲੱਦੀਏ ਵਾਲੀ ਗੱਲ ਨਹੀਂ ਕਰਨੀ, ਉਹਦਾ ਮੀਨਿੰਗ ਕੱਢ ਕੇ ਉਹਨੂੰ ਆਪਣੀ ਜ਼ਿੰਦਗੀ ਵਿੱਚ ਵੀ ਆਪਾਂ ਅਪਣਾਉਣਾ ਹੈਗਾ, ਤਾਂ ਹੀ ਆਪਣਾ।
ਹੂੰ ਹੂੰ। ਤੁਸੀਂ ਤੁਸੀਂ ਥੋੜ੍ਹਾ ਜਿਹਾ ਦੱਸੋਗੇ, ਤੁਹਾਡੇ ਫਿਰ ਜਦੋਂ ਤੁਸੀਂ ਇਸ ਤਰ੍ਹਾਂ ਨਾਲ ਬਾਣੀ ਪੜ੍ਹਨੀ ਵਿਚਾਰਨੀ ਸ਼ੁਰੂ ਕਰ ਦਿੱਤੀ ਤਾਂ ਤੁਹਾਡੇ ਜੀਵਨ ਵਿੱਚ, ਤੁਹਾਡੇ ਕਰੈਕਟਰ ਵਿੱਚ ਕਿੰਨਾ ਕੁ ਫਰਕ ਪਿਆ? ਤੁਹਾਡਾ ਸੁਭਾਅ ਦਾ ਕੋਈ ਚੇਂਜ ਹੋਇਆ ਜਾਂ ਸਟਿਲ ਅਜੇ ਉਸ ਤਰ੍ਹਾਂ ਹੀ ਆ?
ਨਹੀਂ, ਫਰਕ ਪੈ ਜਾਂਦਾ, ਕਿਉਂਕਿ ਜਦੋਂ ਵੀ ਕੋਈ ਵੀ ਮਨ ਜਿਹੜਾ ਇਹ ਸ਼ੈਤਾਨ ਦਾ ਘਰ ਹੈਗਾ, ਇਹਨੇ ਇੱਧਰ ਉੱਧਰ ਭੱਜਣਾ ਹੀ ਆ।
ਜੀ ਜੀ
ਪਰ ਜਦੋਂ ਵੀ ਕੋਈ ਇਹੋ ਜਿਹੀ ਗੱਲ ਆਉਣੀ, ਉਦੋਂ ਆਪਣੇ ਮਨ ਨੂੰ ਨਹੀਂ, ਜਿਵੇਂ ਹੁਣ ਗੁਰਬਾਣੀ ਦੀਆਂ ਪੰਕਤੀਆਂ ਹੈਗੀਆਂ, ਹੱਟ ਪੱਟਣ ਵਿੱਚ ਮੰਦਰ ਪੰਨੇ, ਕਰ ਚੋਰੀ ਘਰ ਆਵੇ, ਅੱਗੋਂ ਦੇਖੇ ਪਿੱਛੋਂ ਦੇਖੇ ਤੁਝ ਤੇ ਕਹਾਂ ਛਪਾਵੇ।
ਜੀ।
ਸੋ ਜਦੋਂ ਵੀ ਕੋਈ ਗਲਤ ਕੰਮ ਕਰਨ ਲੱਗੀਦਾ ਤਾਂ ਦਿਮਾਗ 'ਚ ਆਉਂਦਾ, ਨਹੀਂ ਪਰਮਾਤਮਾ ਤਾਂ ਤੁਹਾਨੂੰ ਦੇਖ ਰਿਹਾ, ਉਹ ਤਾਂ ਜਰਰੇ ਜਰਰੇ ਵਿੱਚ ਹੈਗਾ। ਸੋ ਇਸ ਕਰਕੇ ਚੰਗੀ ਤਰ੍ਹਾਂ ਇਮਾਨਦਾਰੀ ਨਾਲ ਕੰਮ ਕਰੋ, ਕੋਈ ਬੇਈਮਾਨੀ ਨਾ ਕਰੋ, ਕੋਈ ਚੀਟਿੰਗ ਨਾ ਕਰੋ। ਸੋ ਇਹੋ ਜਿਹੀਆਂ ਗੱਲਾਂ ਬਹੁਤ ਸਾਰੀਆਂ ਦਿਮਾਗ 'ਚ ਆਉਂਦੀਆਂ ਸੀਗੀਆਂ, ਜਿਸ ਕਰਕੇ ਆਪਾਂ ਕਿਸੇ ਪਾਸੇ ਨੂੰ ਜਲਦੀ ਗਲਤ ਖਿਆਲ ਕਰਦੇ ਹੀ ਨਹੀਂ ਸੀਗੇ, ਹੈ ਨਾ। ਸੋ
ਉਹ ਤੁਹਾਡੇ ਇਹਦੇ ਜੀ ਆਮ ਤੌਰ 'ਤੇ ਕੀ ਹੁੰਦਾ ਕਿ ਅਸੀਂ ਬਾਣੀ ਭਾਵੇਂ ਪੜ੍ਹਦੇ ਹਾਂ, ਸਮਝਦੇ ਵੀ ਹੁੰਦੇ ਹਾਂ, ਫਿਰ ਵੀ ਸਾਡੇ ਕੋਲ ਈਰਖਾਲੂ ਸੁਭਾਅ ਜਿਹੜਾ ਉਹ ਉਸੇ ਤਰ੍ਹਾਂ ਰਹਿੰਦਾ।
ਹਾਂਜੀ। ਹੂੰ ਹੂੰ ਹਾਂਜੀ।
ਤੁਸੀਂ ਮਹਿਸੂਸ ਕਰਦੇ ਹੋ ਕਿ ਬਾਣੀ ਨੂੰ ਵਿਚਾਰਨ ਨਾਲ, ਸਮਝਣ ਨਾਲ, ਜਾਂ ਇਹ ਜਾ ਕੇ ਕਿ ਬਾਣੀ ਦੇ ਦੱਸੇ ਰਾਹ 'ਤੇ ਤੁਰਨ ਨਾਲ ਤੁਹਾਡਾ ਇਹ ਜਿਹੜਾ ਸੁਭਾਅ ਵਿੱਚ ਆਮ ਸੁਭਾਅ 'ਚ ਪਾਇਆ ਜਾਂਦਾ ਬੰਦੇ ਦੇ, ਤੁਹਾਡਾ ਜਿਹੜਾ ਇਹ ਕਮਜ਼ੋਰ ਪਿਆ, ਮਤਲਬ ਜਿਹੜਾ ਈਰਖਾਲੂ ਸੁਭਾਅ ਸੀ ਉਹਦੇ ਵਿੱਚ ਕਮੀ ਆਈ ਆ, ਮਹਿਸੂਸ ਕਰਦੇ ਹੋ ਕੁਛ ਐਸਾ ਕਿ ਨਹੀਂ?
ਹਾਂਜੀ। ਥੋੜ੍ਹਾ ਸਗੋਂ ਉਹਦਾ ਸੁਧਾਰ ਆ ਗਿਆ ਕਿ ਕਿਉਂਕਿ ਜੇ ਕੋਈ ਕੁਛ ਕਹਿ ਵੀ ਜਾਂਦਾ, ਜੇ ਕੁਛ ਕੋਈ ਕਹਿੰਦਾ ਵੀ ਆ, ਤਾਂ ਮੈਂ ਇਹੀ ਸੋਚਦੀ ਹਾਂ ਕਿ ਪਰਮਾਤਮਾ ਤੂੰ ਤਾਂ ਹਰੇਕ 'ਚ ਵੱਸਦਾ, ਜਿਹੜੇ ਬੰਦੇ ਨੇ ਮੈਨੂੰ ਕੁਛ ਕਿਹਾ ਜਾਂ ਮੇਰੇ ਨਾਲ ਚੀਟਿੰਗ ਕੀਤੀ ਆ, ਉਹਦੇ ਵਿੱਚ ਵੀ ਤੂੰ ਵੱਸਦਾ ਅਤੇ ਮੇਰੇ ਵਿੱਚ ਵੀ ਤੂੰ ਵੱਸਦਾ।
ਹੂੰ ਹੂੰ ਹੂੰ
ਤੂੰ ਵਾਹਿਗੁਰੂ ਨੂੰ ਇਹੋ ਜਿਹੀ ਸਮੱਤ ਬਖਸ਼ ਕਿ ਉਹ ਆਪੇ ਰੀਅਲਾਈਜ਼ ਕਰੇ ਕਿ ਮੈਂ ਗਲਤ ਹਾਂ।
ਹੂੰ
ਅਤੇ ਐਵੇਂ ਸੱਚੀ ਹੋਇਆ ਵੀ ਆ ਕਈ ਵਾਰਾਂ ਕਿ ਉਹ ਬੰਦੇ ਨੇ ਰੀਅਲਾਈਜ਼ ਕੀਤਾ ਕਿ ਉਹ ਬੰਦਾ ਗਲਤ ਸੀ, ਅਤੇ ਉਹਨੇ ਆ ਕੇ ਆਪੇ ਵੀ ਉਹਨੇ ਕਿਹਾ ਕਿ ਮੈਂ ਸੋਰੀ, ਮੈਂ ਇੱਥੇ ਗਲਤ ਸੀ, ਮੈਂ ਗਲਤ ਉਹਦਾ ਮੀਨਿੰਗ ਲੈ ਲਿਆ ਸੀ।
ਹੂੰ ਹੂੰ ਹੂੰ।
ਸੋ ਆ ਕੇ ਉਹਨਾਂ ਨੇ ਰੀਅਲਾਈਜ਼ ਕੀਤਾ। ਪਰ ਕਈ ਲੋਕ ਹੈਗੇ ਆ ਜਿਹੜੇ ਥੋੜ੍ਹੇ ਜਿਹੇ ਆਪਣੇ ਹਉਮੈ ਵਿੱਚ ਆ, ਉਹ ਨਹੀਂ ਵੀ ਬਦਲਦੇ, ਕਈ ਤਾਂ ਬਦਲ ਜਾਂਦੇ ਆ ਕਈ, ਹੈ ਨਾ।
ਨਹੀਂ, ਆਮ ਤੌਰ ਜਿਹੜੇ ਜੇ ਆਪਾਂ ਈਰਖਾ ਅਕਸਰ ਉਦੋਂ ਕਰਦੇ ਹਾਂ ਜੋ ਜਿਹੜਾ ਦੇਖਦੇ ਹਾਂ ਕਿ ਜਿਹੜੀ ਉਹਦੇ ਕੋਲ ਚੀਜ਼ ਆ ਉਹ ਮੇਰੇ ਕੋਲ ਹੈ ਨਹੀਂ, ਜਾਂ ਇਹ ਆ ਵੀ ਅਸੀਂ ਦੇਖਦੇ ਜੋ ਉਹਦੇ ਕੋਲ ਹੈਗੇ ਆ ਅਤੇ ਉਹ ਨਾ ਹੋਵੇ, ਉਹ ਤਾਂ ਸਾਡੇ ਸੁਭਾਅ ਹੁੰਦਾ ਵੀ ਇਹਦੇ ਕੋਲ ਮੇਰੇ ਕੋਲ ਹੀ ਹੋਵੇ, ਇਹਦੇ ਕੋਲ ਨਾ ਹੋਵੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤਾਂ ਆਮ ਤੌਰ 'ਤੇ ਜਿਹੜਾ ਅਸੀਂ ਕੋਈ ਕਿਸੇ ਦੀ ਖੁਸ਼ਹਾਲੀ, ਚੜ੍ਹਤ, ਉਸ ਦਾ ਜਾਂ ਗੁਣ ਜਾਂ ਪੈਸਾ, ਸ਼ੋਹਰਤ, ਇਹ ਗੱਲਾਂ ਵੇਖ ਕੇ ਅਸੀਂ ਮਨ 'ਚ ਈਰਖਾ ਕਰਨ ਲੱਗ ਪੈਂਦੇ ਹਾਂ। ਕਈ ਵਾਰ ਸਧਾਰਨ ਰਹਿੰਦੀ ਆ ਕਿ ਅਸੀਂ ਚਾਹੁੰਦੇ ਹਾਂ ਸਾਡੇ ਕੋਲ ਹੀ ਹੋਵੇ, ਪਰ ਕਈ ਵਾਰ ਅਸੀਂ ਐਕਸਟਰੀਮ ਚਲੇ ਜਾਂਦੇ ਹਾਂ ਕਿ ਨਹੀਂ, ਉਹਦੇ ਕੋਲ ਨਹੀਂ, ਮੇਰੇ ਕੋਲ ਹੀ ਹੋਵੇ, ਉਹਦੇ ਕੋਲ ਕਿਉਂ ਆ? ਅਸੀਂ ਕਈ ਢੰਗ ਅਪਣਾਉਂਦੇ ਹਾਂ, ਕਈ ਢੰਗਾਂ ਨਾਲ ਉਹਦੇ ਕੋਲ ਇਹ ਚੀਜ਼ ਨਾ ਰਹੇ, ਅਸੀਂ ਜਿਹੜਾ ਉਹ ਕਦਮ ਪੁੱਟਦੇ ਹਾਂ।
ਹਾਂਜੀ
ਤਾਂ ਕੀ ਤੁਹਾਡੇ ਸੁਭਾਅ ਵਿੱਚ ਕੋਈ ਗੁਰਬਾਣੀ ਵਿਚਾਰਨ ਨਾਲ ਕੋਈ ਐਸਾ ਕੋਈ ਜਿਹੜਾ ਪਰਿਵਰਤਨ ਤੁਸੀਂ ਮਹਿਸੂਸ ਕਰਦੇ ਹੋ ਆਇਆ?
ਹਾਂਜੀ ਹਾਂਜੀ। ਮੇਰੇ ਕੋਲ ਇਹੋ ਜਿਹੀ ਤਾਂ ਵੈਸੇ ਨਹੀਂ ਸੀ, ਮੇਰੇ ਕੋਲ ਸ਼ੁਰੂ ਵਿੱਚ ਹੀ ਇਹੋ ਜਿਹੀਆਂ ਚੀਜ਼ਾਂ ਮੇਰੇ ਮਨ 'ਚ ਨਹੀਂ ਸੀਗੀਆਂ।
ਹਾਂ ਹਾਂ
ਪਰ ਜੇ ਕੋਈ ਮਤਲਬ ਕੋਈ ਤਰੱਕੀ ਕਰ ਰਿਹਾ ਸੀ, ਮੈਨੂੰ ਮਨ 'ਚ ਇਹ ਹੁੰਦਾ ਸੀ ਜੇ ਇਹ ਬੰਦਾ ਤਰੱਕੀ ਕਰ ਸਕਦਾ ਤਾਂ ਮੈਂ ਵੀ ਮਿਹਨਤ ਕਰਾਂ ਤਾਂ ਮੈਨੂੰ ਵੀ ਇਹ ਚੀਜ਼ ਮਿਲ ਸਕਦੀ ਆ।
ਹੂੰ
ਮੈਂ ਉਹਨੂੰ ਈਰਖਾ ਕਰਕੇ ਮੈਂ ਉਹਨੂੰ ਥੱਲੇ ਨਹੀਂ ਸੀ ਲਾਉਂਦੀ, ਪਰ ਮੈਂ ਉਹਦੀ ਰੀਸ ਕਰਕੇ ਮੈਂ ਵੀ ਉਹੋ ਜਿਹੀ ਕੋਸ਼ਿਸ਼ ਕਰਦੀ ਸੀ ਕਿ ਮੇਰਾ ਜੀਵਨ ਵੀ ਉੱਚਾ ਬਣ ਸਕੇ ਮਤਲਬ।
ਮਤਲਬ ਤੁਹਾਨੂੰ ਜਿਹੜਾ ਜਦ ਮਤਲਬ ਇਹ ਪ੍ਰੇਰਨਾ ਤੁਹਾਨੂੰ ਗੁਰਬਾਣੀ ਚੋਂ ਮਿਲੀ ਕਿ ਜਿੱਦਾਂ ਗੁਰੂ ਸਾਨੂੰ ਗੁਰੂ ਗ੍ਰੰਥ ਸਾਹਿਬ ਸਾਡੀ ਅਗਵਾਈ ਕਰਦੇ ਆ, ਸਾਨੂੰ ਪ੍ਰੇਰਨਾ ਦਿੰਦੇ ਆ ਕਿ ਤਿਨਾ ਦੇਖ ਮਨ ਚਾਉ ਉਠੰਦਾ, ਹਉ ਕਦ ਪਾਈ ਗੁਣ ਤਾਸਾ।
ਹਾਂਜੀ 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 ਹਾਂਜੀ
ਮਤਲਬ ਈਰਖਾ ਹੋਣ ਦੀ ਬਜਾਏ ਮਤਲਬ ਮਨ 'ਚ ਚਾਅ ਪੈਦਾ ਵੀ ਜੋ ਮੈਂ ਵੀ ਉਸ ਰਾਹ ਨੂੰ ਅਪਣਾਵਾਂ, ਮੈਂ ਵੀ ਪਹੁੰਚ ਸਕਦਾ, ਜੇ ਇਹ ਪਹੁੰਚ ਸਕਦਾ ਮੈਂ ਵੀ ਪਹੁੰਚ ਸਕਦਾ।
ਹਾਂਜੀ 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 ਹਾਂ, ਇਹ ਤਾਂ ਬਹੁਤ ਹੈ।
ਤਾਂ ਤੁਸੀਂ ਇਹ ਦੇਖ ਕੇ ਉਤਸ਼ਾਹਤ ਹੋਏ, ਨਿਰਾਸ਼ ਨਹੀਂ ਹੋਏ, ਮਾਯੂਸ ਨਹੀਂ ਹੋਏ, ਈਰਖਾ ਨਹੀਂ ਹੋਈ, ਬਲਕਿ ਤੁਹਾਡੇ ਦੱਸੋ ਹੋਰ ਜਿਹੜੀ ਆ ਉਤਸ਼ਾਹ ਪੈਦਾ ਹੋਇਆ ਉਹ ਕਦਮ ਪੁੱਟਣ ਦੀ ਵਿੱਚ ਉਸ ਤਰ੍ਹਾਂ ਦਾ ਉਤਸ਼ਾਹ ਪੈਦਾ ਹੋ ਕੇ ਉਹ ਕਦਮ ਪੁੱਟਿਆ।
ਹਾਂਜੀ ਹਾਂਜੀ ਹੂੰ ਹਾਂਜੀ। ਉਹ ਤਾਂ ਬਹੁਤ ਆ, ਹਾਂਜੀ। ਉਹ ਤਾਂ ਬਹੁਤ ਉਤਸ਼ਾਹ ਕਿ ਈਰਖਾ ਤਾਂ ਨਹੀਂ ਮੈਂ ਕਰਦੀ, ਪਰ ਮੈਨੂੰ ਇਸ ਵੇਲੇ ਮੇਰੇ ਮਨ 'ਚ ਉਤਸ਼ਾਹ ਇਹ ਆ ਕਿ ਮੈਨੂੰ ਕਿਸੇ ਤਰ੍ਹਾਂ ਪਰਮਾਤਮਾ ਮੈਨੂੰ ਆਤਮਿਕ ਰਸ ਦੇ ਦੇਵੇ, ਆਤਮਿਕ ਗਿਆਨ ਦੇ ਦੇਵੇ, ਕਿ ਮੈਨੂੰ ਪਰਮਾਤਮਾ ਜਿਵੇਂ ਆਪਾਂ ਕਹਿੰਦੇ ਹਾਂ ਕਿ ਪਰਮਾਤਮਾ ਜ਼ਰ੍ਹੇ ਜ਼ਰ੍ਹੇ ਵਿੱਚ ਹੈਗਾ, ਮੈਨੂੰ ਅਜੇ ਉਹ ਫੀਲਿੰਗ ਨਹੀਂ ਆ ਰਹੀ। ਮੈਂ ਪੜ੍ਹ ਰਹੀ ਹਾਂ ਪਰ ਮੈਨੂੰ ਅਜੇ ਲੱਗਦਾ ਨਹੀਂ ਗਾ। ਤਾਂ ਮੈਂ ਚਾਹੁੰਦੀ ਹਾਂ ਕਿ ਪਰਮਾਤਮਾ ਮੇਰੇ 'ਤੇ ਮਿਹਰ ਕਰੇ ਕਿ ਮੈਨੂੰ ਵੀ ਹਰੇਕ ਚੀਜ਼ ਪਰਮਾਤਮਾ ਹੀ ਦਿਸਣ ਲੱਗ ਪਵੇ, ਹੈ ਨਾ? ਜਿਵੇਂ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਉਹ ਵਾਲੀ ਅਵਸਥਾ ਬਣ ਜਾਵੇ ਨਾ।
ਚਲੋ ਸਾਡੀ ਤੇ ਅਸੀਂ ਅਰਦਾਸ ਹੀ ਕਰ ਸਕਦੇ ਹਾਂ। ਚਲੋ ਸਾਡੀ ਵੀ ਸ਼ਾਇਦ ਤੁਸੀਂ ਸਾਡੇ ਲਈ ਕਰੋ, ਸਾਨੂੰ ਵੀ ਖੈਰ ਐਸਾ ਕੋਈ ਜਿਹੜਾ ਸੱਚਮੁੱਚ ਅਮਲੀ ਰੂਪ ਵਿੱਚ ਆਪਾਂ ਕਦਮ ਪੁੱਟ ਸਕੀਏ। ਇਸ ਤੋਂ ਇਲਾਵਾ ਦੱਸਿਓ ਤੁਸੀਂ ਕਿ ਜਿਹੜੇ ਫੋਕੇ ਧਰਮ ਕਰਮ ਆਪਾਂ ਕਰਦੇ ਹਾਂ ਕਿਉਂ ਨਾ ਧਰਮ ਦੇ ਨਾਂ 'ਤੇ, ਮਤਲਬ ਇੱਕ ਰਸਮੀ ਜਿਹੜੇ ਧਰਮ ਕਰਮ ਆ, ਧਰਮ ਦੀ ਦੁਨੀਆ 'ਚ ਆਮ ਤੌਰ 'ਤੇ ਇਹ ਦੇਖਿਆ ਜਾਂਦਾ ਕਿ ਆਮ ਮਨੁੱਖ ਇਹਨਾਂ ਵਿੱਚ ਹੀ ਰੁੱਝਿਆ ਰਹਿੰਦਾ, ਉਹ ਰਸਮੀ ਧਰਮ ਕਰਮ ਨੂੰ ਵੀ ਅਸਲ ਧਰਮ ਸਮਝ ਪੈਂਦਾ।
ਹਾਂਜੀ ਹਾਂਜੀ ਹਾਂ ਹਾਂ
ਤਾਂ ਜਦੋਂ ਤੁਸੀਂ ਬਾਣੀ ਜਿਹੜੀ ਆ ਉਹ ਤੁਸੀਂ ਧਿਆਨ ਨਾਲ, ਸਹਿਜ ਨਾਲ, ਵਿਚਾਰ ਨਾਲ ਪੜ੍ਹਨ ਲੱਗ ਪਏ, ਤਾਂ ਕੀ ਜਿਹੜੇ ਰਸਮੀ ਜਿਹੜੇ ਕਰਮ ਕਾਂਡ ਆ ਇਹਨਾਂ ਤੋਂ ਤੁਹਾਨੂੰ ਕੋਈ ਰਾਹਤ ਮਿਲੀ, ਛੁਟਕਾਰਾ ਮਿਲਿਆ, ਆਪਣੇ ਆਪ ਨੂੰ ਉੱਪਰ ਉਠਾਉਣ ਵਿੱਚ ਸਫਲ ਹੋਏ ਜਾਂ ਨਹੀਂ?
ਹਾਂਜੀ ਹਾਂਜੀ। ਹੁਣ ਤਾਂ ਪਹਿਲਾਂ ਸ਼ੁਰੂ 'ਚ ਸੀਗਾ, ਕਿਉਂਕਿ ਉਦੋਂ ਇੰਨਾ ਗਿਆਨ ਨਹੀਂ ਸੀਗਾ।
ਹਾਂ ਹਾਂ
ਗਿਆਨ ਤਾਂ ਹੁਣ ਵੀ ਨਹੀਂ ਹੈਗਾ।
ਹੂੰ ਹੂੰ
ਗਿਆਨ ਧਿਆਨ ਕੁਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਅਜੇ ਵੀ ਇੰਨਾ ਗਿਆਨ ਨਹੀਂ ਹੈਗਾ, ਪਰ ਆਪਣੀ ਤੁੱਛ ਬੁੱਧੀ ਮੁਤਾਬਕ ਜਿੰਨੀ ਕੁ ਪਰਮਾਤਮਾ ਨੇ ਸੋਝੀ ਦਿੱਤੀ ਆ, ਉਹਦੇ ਨਾਲ ਕਾਫੀ ਫਰਕ ਪੈ ਗਿਆ।
ਜੀ
ਜਿਹੜੇ ਕਰਮ ਕਾਂਡ ਆ ਉਹ ਤਾਂ ਹੁਣ ਸਭ ਫੋਕਟ ਲੱਗਦੇ ਆ।
ਹੂੰ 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 ਹੂੰ
ਹੁਣ ਤਾਂ ਪਰਮਾਤਮਾ ਵੱਲੋਂ ਕਹਿ ਲਓ ਕਿ ਚਾਹੇ ਆਪਾਂ ਮੈਚਿਓਰ ਹੋ ਗਈ ਮੈਂ, ਚਾਹੇ ਪਰਮਾਤਮਾ ਨੇ ਥੋੜ੍ਹੀ ਬਹੁਤ ਮਿਹਰ ਕੀਤੀ ਆ, ਹੁਣ ਤਾਂ ਜਿਹੜੀ ਆਹ ਦੁਨਿਆਵੀ ਚੀਜ਼ਾਂ ਇਹ ਵੀ ਮੰਗਣ ਦੀ ਲੋੜ ਨਹੀਂ ਹੈਗੀ।
ਹੂੰ
ਹੁਣ ਤਾਂ ਪਰਮਾਰਥ ਹੀ ਮੰਗੀਦਾ, ਹੁਣ ਤਾਂ ਕਹੀਦਾ ਪਰਮਾਤਮਾ ਆਪਣਾ ਨਾਮ ਹੀ ਦਿਓ।
ਹੂੰ ਹੂੰ ਹੂੰ
ਸੋ ਉਹਦੇ ਨਾਲ ਫਰਕ ਪੈਂਦਾ ਜ਼ਿੰਦਗੀ 'ਚ ਬਹੁਤ, ਆਪਾਂ ਚੀਜ਼ਾਂ ਸੁਧਾਰੇ ਦੀਆਂ ਆਪਣੀ ਹੈ ਨਾ ਲਾਈਫ ਵਿੱਚ।
ਜਿਹੜਾ ਤੁਸੀਂ ਇੱਕ ਦਿਨ ਪਹਿਲਾਂ ਵੀ ਗੱਲ ਕਰ ਰਹੇ ਸੀਗੇ ਕਿ ਤੁਸੀਂ ਜਦੋਂ ਬਾਣੀ ਦੀ ਸਮਝ ਆਉਣ ਲੱਗ ਪਈ ਤਾਂ ਤੁਸੀਂ ਜਦੋਂ ਗੁਰੂ ਸਾਹਿਬ ਦਾ ਸ਼ਬਦ ਪੜ੍ਹਿਆ, ਇੱਕ ਦੱਜੈ ਇੱਕ ਦਬੀਐ, ਇੱਕ ਨਾ ਕੁੱਤੇ ਖਾਏ, ਇੱਕ ਪਾਣੀ ਵਿੱਚ ਉਹ ਸਟੀਐ, ਇੱਕ ਭੀ ਫਿਰ ਹਸਨ ਪਾਏ, ਨਾਨਕ ਇਵ ਨਾ ਜਾਪੈ ਕਿੱਥੈ ਜਾਏ ਸਮਾਏ।
ਹਾਂਜੀ। ਹਾਂਜੀ।
ਤਾਂ ਤੁਸੀਂ ਜਿਹੜਾ ਉਹ ਇੱਕ ਪਾਠ ਜਿਹੜਾ ਉਹ ਆਪ ਹੀ ਕਰਨ ਲੱਗ ਪਏ ਹੋ।
ਹਾਂਜੀ।
ਉਹ ਤੁਸੀਂ ਪਰਿਵਾਰ ਤੋਂ ਇਹ ਨਹੀਂ ਆਸ ਰੱਖਦੇ, ਕਹਿ ਦਿੱਤਾ ਵੀ ਮੈਂ ਆਪਣਾ ਆਪ ਜਿਹੜਾ ਕਰਨਾ ਮੈਂ ਆਪ ਕਰਕੇ ਜਾ ਰਹੀ ਹਾਂ, ਮੇਰੇ ਪਿੱਛੇ ਕਰਨ ਦੀ ਲੋੜ ਨਹੀਂ।
ਹਾਂਜੀ।
ਉਹ ਆਪਣੀ ਜਿਹੜੀ ਬਾਡੀ ਆ, ਤੁਹਾਡਾ ਸਰੀਰ ਆ, ਇਹ ਵੀ ਜਦੋਂ ਤੁਸੀਂ ਮਤਲਬ ਬੰਦਾ ਚਲਾ ਗਿਆ, ਲੀਗਲੀ ਡਿਕਲੇਅਰ ਹੋ ਗਿਆ ਵੀ ਡੈਡ ਆ, ਤੁਸੀਂ ਬਾਡੀ ਵੀ ਡੋਨੇਟ ਕੀਤੀ ਹੋਈ ਆ।
ਹਾਂਜੀ। ਹਾਂਜੀ। ਹਾਂਜੀ।
ਇਹਦੇ ਬਾਰੇ ਕੋਈ ਥੋੜ੍ਹਾ ਕਹੋਗੇ ਦੋ ਸ਼ਬਦ?
ਇਹਦੇ ਬਾਰੇ ਕਿਉਂਕਿ ਹੁਣ ਗੁਰਬਾਣੀ ਜਦੋਂ ਪੜ੍ਹਨ ਲੱਗ ਪਏ ਤਾਂ ਕਾਫੀ ਸਮਝ ਲੱਗਣ ਲੱਗ ਪਈ ਕਿ ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ।
ਹੂੰ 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 ਜੀ।
ਕਿ ਹੁਣ ਸਾਨੂੰ ਵੀ ਕੋਈ ਜੇ ਪਸ਼ੂ ਮਰ ਜਾਏ ਤਾਂ ਉਹਦੇ ਨਾਲ ਤਾਂ 10 ਕੰਮ ਸੁਧਰ ਜਾਂਦੇ ਆ।
ਹੂੰ
ਤਾਂ ਸਾਡੀ ਬਾਡੀ ਜਦੋਂ ਸਾਡੀ ਆਤਮਾ, ਮਤਲਬ ਆਪਾਂ ਮਰ ਗਏ, ਸਾਡੀ ਆਤਮਾ ਤਾਂ ਨਿਕਲ ਗਈ, ਜਿਹੜੀ ਸਾਡੀ ਬਾਡੀ ਉਹ ਤਾਂ ਮਿੱਟੀ ਦੀ ਢੇਰੀ ਆ।
ਹੂੰ ਹੂੰ ਜੀ।
ਚਾਹੇ ਉਹਨੂੰ ਆਪਾਂ ਪਾਣੀ 'ਚ ਸਿੱਟ ਦਈਏ, ਚਾਹੇ ਉਹਨੂੰ ਦੱਬ ਲਈਏ, ਚਾਹੇ ਉਹਨੂੰ ਆਪਾਂ ਸਾੜ ਦਈਏ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਹੂੰ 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 ਹੂੰ
ਬਾਅਦ 'ਚ ਉਹ ਤਾਂ ਜਰਾ ਕੁ ਰਾਖ ਬਣਾ ਉਹਨੂੰ ਰਾਖ ਬਣਾ ਦਿੰਦੇ ਆ ਅਤੇ ਆਪਣੀ ਫੈਮਿਲੀ ਵਾਲਿਆਂ ਨੂੰ ਦੇ ਦਿੰਦੇ ਆ। ਜੇ ਆਪਣੀ ਫੈਮਿਲੀ ਵਾਲੇ ਮੰਗਣ ਕਿ ਸਾਨੂੰ ਰਾਖ ਦੇ ਦਿਓ, ਦੇ ਦਿੰਦੇ ਆ, ਅਤੇ ਬੱਚੇ ਜਾ ਕੇ ਉਹਨੂੰ ਫਰੇਜ਼ਰ ਰਿਵਰ 'ਚ ਜਾਂ ਕੀਰਤਪੁਰ ਸਾਹਿਬ ਉਹਨੂੰ ਜਲ ਪ੍ਰਵਾਹ ਕਰੇ ਆਉਂਦੇ ਆ। ਸੋ ਉਹਦਾ ਕੋਈ, ਮੇਰੇ ਮੁਤਾਬਕ ਮੈਨੂੰ ਲੱਗਿਆ ਕਿ ਮੇਰੀ ਬਾਡੀ ਨੂੰ ਕਿਤੇ ਕੰਮ 'ਚ ਆਵੇ, ਇਸ ਲਈ ਮੈਂ ਆਪਣੀ ਬਾਡੀ UBC research ਵਾਸਤੇ, UBC hospital ਦੇ ਰਿਸਰਚ ਵਾਸਤੇ ਡੋਨੇਟ ਕਰਨ ਵਾਸਤੇ ਫਾਰਮ ਭਰਿਆ ਤਾਂ ਕਿ ਮੇਰੀ ਬਾਡੀ ਕਿਸੇ ਕੰਮ ਆ ਸਕੇ। ਸੋ ਉੱਥੇ ਸਟੂਡੈਂਟ ਜਿਹੜੇ ਆ ਉਹ ਰੀਅਲ ਬਾਡੀ 'ਤੇ ਰਿਸਰਚ ਕਰਨਗੇ, ਅਦਰਵਾਈਜ਼ ਉਹ ਡੋਲੀਆਂ 'ਤੇ ਕਰਦੇ ਆ, ਹੈ ਨਾ।
ਹੂੰ। ਹਾਂ, ਤੁਸੀਂ ਅਖੀਰ ਵਿੱਚ ਜਿਹੜਾ ਉਹ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ, ਆਪਣਾ ਜੋ ਨਿੱਜੀ ਤੁਹਾਡਾ ਅਨੁਭਵ ਆ ਉਹਦੇ ਆਧਾਰ 'ਤੇ ਕੀ ਜਿਹੜਾ ਸੁਨੇਹਾ ਦੇਣਾ ਚਾਹੋਗੇ?
ਅਖੀਰ 'ਚ ਮੈਂ ਇਹ ਕਹਿਣਾ ਚਾਹੂੰਗੀ ਕਿ ਵੱਧ ਤੋਂ ਵੱਧ ਤੁਸੀਂ ਗੁਰਬਾਣੀ ਨਾਲ ਜੁੜੋ, ਗੁਰਬਾਣੀ ਪੜ੍ਹੋ, ਗੁਰਬਾਣੀ ਸੁਣੋ ਅਤੇ ਉਹਨੂੰ ਵਿਚਾਰੋ, ਵਿਚਾਰ ਕੇ ਉਹਨੂੰ ਆਪਣੀ ਜ਼ਿੰਦਗੀ ਵਿੱਚ ਵੀ ਕੰਮ ਲਿਆਓ। ਇਹ ਨਹੀਂ ਕਿ ਬਸ ਪੜ੍ਹ ਲਈ ਅਤੇ ਪੜ੍ਹ ਕੇ ਕੰਮ ਛੱਡ ਦਿੱਤਾ। ਉਹਨੂੰ ਤੁਸੀਂ ਉਹਦੇ ਲਈ ਤੁਸੀਂ ਆਪਣਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਰਪਣ ਹੈਗਾ, ਉਹ ਅਰਥਾਂ ਦੇ ਨਾਲ ਬਹੁਤ ਵਧੀਆ ਸਮਝਾਇਆ ਉਹਦੇ ਵਿੱਚ, ਤੁਸੀਂ ਉੱਥੋਂ ਅਰਥ ਵੀ ਆਪਣੇ ਪੜ੍ਹ ਸਕਦੇ ਆ। ਉਹਦੇ ਮੀਨਿੰਗ ਜਦੋਂ ਤੁਸੀਂ ਪੜ੍ਹੋਗੇ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਗੁਰਬਾਣੀ ਤਾਂ ਅਥਾਹ ਸਮੁੰਦਰ ਆ, ਉਹਦਾ ਕੋਈ ਅੰਤ ਹੀ ਨਹੀਂ। ਜਿੰਨਾ ਜ਼ਿਆਦਾ ਪੜ੍ਹੀ ਜਾਂਦੇ ਉਨੀ ਜ਼ਿਆਦਾ ਸਮਝ ਪਈ ਜਾਂਦੀ ਆ। ਜੇ ਤੁਸੀਂ ਇੱਕ ਵਾਰ ਪੜ੍ਹਿਆ ਥੋੜ੍ਹੀ ਸਮਝ ਪਈ, ਦੂਜੀ ਤੀਜੀ ਵਾਰ ਪੜ੍ਹੋਗੇ ਹੋਰ ਸਮਝ ਲੱਗੀ ਜਾਂਦੀ ਹੈ ਤੁਹਾਨੂੰ। ਤਾਂ ਉਸ ਤੋਂ ਬਾਅਦ ਇਹ ਆ ਕਿ ਤੁਸੀਂ ਜਿਹੜੇ ਵੀ ਆ, ਮੇਰੀਆਂ ਫਰੈਂਡਸ ਕਈ ਕਹਿੰਦੀਆਂ ਕਿ ਸਾਨੂੰ ਡਰ ਲੱਗਦਾ ਅਸੀਂ ਗਲਤ ਪੜ੍ਹਾਂਗੀਆਂ ਜਾਂ ਕੁਛ ਵੀ, ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਤੁਸੀਂ ਪੜ੍ਹਨਾ ਸ਼ੁਰੂ ਕਰ ਦਿਓ, ਕੋਈ ਗੱਲ ਨਹੀਂ। ਤੁਸੀਂ ਜਦੋਂ ਪੜ੍ਹੋਗੇ ਜਿੱਥੇ ਤੁਹਾਨੂੰ ਨਹੀਂ ਸਮਝ ਲੱਗਦੀ, ਤੁਸੀਂ ਇੰਨੇ ਆਪਣੇ ਗੁਰਦੁਆਰਾ ਸਾਹਿਬ ਹੈਗੇ, ਆਪਣੇ ਗ੍ਰੰਥੀ ਸਾਹਿਬਾਨ ਤੋਂ ਜਾ ਕੇ ਪੁੱਛ ਸਕਦੇ ਆ, ਤੁਸੀਂ ਸੰਥਿਆ ਲੈ ਲਓ, ਤੁਸੀਂ ਫਿਰ ਆਪਣੇ YouTube 'ਤੇ ਵੀ ਦੇਖ ਸਕਦੇ ਕਿ ਕਿੱਥੇ ਨਹੀਂ ਪੜ੍ਹਨਾ ਆਉਂਦਾ। ਸੋ ਪੜ੍ਹਨ ਦੀ ਕੋਸ਼ਿਸ਼ ਕਰੋ ਤਾਂ ਕੋਸ਼ਿਸ਼ ਕਰਕੇ ਉਹਦੇ 'ਤੇ ਅਮਲ ਵੀ ਕਰੋ, ਉਹੋ ਜਿਹੀਆਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਵਿੱਚ ਵੀ ਵਰਤੋਂ 'ਚ ਲਿਆਓ।
ਬਹੁਤ ਬਹੁਤ ਤੁਹਾਡਾ ਧੰਨਵਾਦ ਬੀਬੀ ਸਤਵੰਤ ਕੌਰ ਜੀ, ਤੁਸੀਂ ਸਮਾਂ ਕੱਢਿਆ। ਦਰਸ਼ਕੋ, ਅਸੀਂ ਇਹਨਾਂ ਸ਼ਬਦਾਂ ਨਾਲ ਜਿਹੜਾ ਇਹ ਪ੍ਰੋਗਰਾਮ ਇੱਥੇ ਸਮਾਪਤ ਕਰ ਰਹੇ ਹਾਂ। ਅਸੀਂ ਫਿਰ ਅਗਲੇ ਹਫਤੇ ਕਿਸੇ ਹੋਰ ਮਹਿਮਾਨ ਨੂੰ, ਐਸੀ ਸ਼ਖਸੀਅਤ ਨੂੰ ਲੈ ਕੇ ਹਾਜ਼ਰ ਹੋਵਾਂਗੇ। ਅਸੀਂ ਫਿਰ ਬੇਨਤੀ ਕਰਦੇ ਹਾਂ ਕਿ ਜ਼ਰੂਰ ਤੁਸੀਂ ਇਹ ਪ੍ਰੋਗਰਾਮ ਨੂੰ ਜਿਹੜਾ, ਪਹਿਲੀ ਗੱਲ ਇਹ ਹੈ ਕਿ ਤੁਸੀਂ ਜ਼ਰੂਰ ਸਾਰੀ ਵੇਖਿਆ ਕਰੋ ਔਰ ਜ਼ਰੂਰ ਸ਼ੇਅਰ ਕਰੋ, ਕਮੈਂਟਸ ਜਾਂ ਜ਼ਰੂਰ ਜਿਹੜੇ ਆ ਜੋ ਵੀ ਤੁਸੀਂ ਮਹਿਸੂਸ ਕਰਦੇ ਹੋ ਇਹ ਵੀਡੀਓ ਦੇਖਣ ਮਗਰੋਂ, ਜ਼ਰੂਰ ਜਿਹੜੇ ਆ ਉਹ ਕਮੈਂਟਸ ਜਿਹੜੇ ਆ ਤੁਸੀਂ ਉਹ ਦੇਣ ਦੀ ਜਿਹੜੀ ਆ ਉਹ ਖੇਚਲ ਕਰਿਆ ਕਰੋ। ਜੇ ਤੁਸੀਂ ਸਬਸਕ੍ਰਾਈਬ ਅਜੇ ਤੱਕ ਸਾਡਾ ਇਹ ਚੈਨਲ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰੋ, ਤਾਂ ਕਿ ਜਿਹੜੀ ਸਾਡੀ ਬਾਕੀ ਦੂਜੀਆਂ ਵੀਡੀਓ ਹੈਗੀਆਂ ਉਹ ਵੀ ਤੁਹਾਡੇ ਤੱਕ ਪਹੁੰਚ ਸਕਣ। ਇਹਨਾਂ ਸ਼ਬਦਾਂ ਨਾਲ ਅਸੀਂ ਇੱਥੇ ਹੀ ਜਿਹੜਾ ਬੀਬੀ ਸਤਵੰਤ ਕੌਰ ਫਿਰ ਤੁਹਾਡਾ ਧੰਨਵਾਦ ਕਰਦੇ ਹਾਂ।
ਤੁਹਾਡਾ ਵੀ ਧੰਨਵਾਦ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।